ਮੈਂ ਤੈਨੂੰ ਇੱਕ ਗੱਲ ਹੋਰ ਕਹਿੰਦੀ ਸੀ ਜੀ, ਵੀ ਜਿਹੜਾ ਇਹ ਕਾਲਜੀ ਕਰੀ ਜਾਂਦੇ ਆ, ਵੀ ਕੋਈ ਗੱਲ 'ਚ ਮੈਨੂੰ ਤਾਂ ਗੜਬੜ ਲੱਗਦੀ ਹੈ।
ਉਹ ਗੜਬੜ ਹੁਣ ਕੀ ਆ, ਤੂੰ ਸਾਰਾ ਦਿਨ ਪੁੱਠੀਆਂ ਗੱਲਾਂ ਨਾ ਸੋਚਿਆ ਕਰ। ਪਹਿਲਾਂ ਤੇਰੇ ਕਹਿਣ ਤੇ ਇੰਨਾ ਕੁਝ ਹੋ ਗਿਆ, ਹੁਣ ਅਗਲਾ ਮੂੰਹੋਂ ਮੰਗੀ ਜਾਂਦਾ, ਵਿਆਹ ਕੇ ਆਪਣਾ ਕੁੜੀ ਤੋਰ ਦਿੰਨੇ ਆ, ਹੋਰ ਕੀ ਭਾਲਦੀ ਐ?
ਤੇਰੀ ਗੱਲ ਸੁਣ, ਕੁੜੀ ਤਾਂ ਵਿਆਹ ਕੇ ਤੋਰ ਦਾਂਗੇ ਜੀ, ਜੇ ਉੱਥੇ ਆਪਣੀ ਕੁੜੀ ਨੂੰ ਤੰਗ ਕਰਨ ਲੱਗੇ, ਪੈਸੇ ਮੰਗਣ ਲੱਗ ਗਏ, ਫਿਰ ਕਿੱਥੋਂ ਦੇਵਾਂਗੇ?
ਭੈਣੇ ਕੀ ਕਰੀ ਜਾਂਦੀ ਸੀ?
ਕੁਛ ਨਹੀਂ ਵੀਰੇ, ਚਾਹ ਦਾ ਕਿਹਾ ਸੀ, ਚਾਹ ਬਣਾਈ ਆ ਤੇ ਫਿਰ ਤੁਸੀਂ ਲੈ ਜਾਇਓ ਖੇਤ।
ਉਹ ਤਾਂ ਗੱਲ ਠੀਕ ਹੈ ਭੈਣੇ, ਕੋਈ ਗੱਲ ਨਹੀਂ, ਚਾਹ ਤਾਂ ਲੈ ਜਾਵਾਂ ਖੇਤ। ਮੇਰੀ ਗੱਲ ਸੁਣ ਭੈਣੇ।
ਹਾਂ ਵੀਰੇ।
ਤੈਨੂੰ ਵੀ ਪਤਾ ਹੀ ਹੋਣਾ, ਮੈਨੂੰ ਨਾ ਜੈਬੀ ਮਿਲਿਆ ਸੀ।
ਅੱਛਾ।
ਤੇ ਜੈਬੀ ਨੇ ਸੁਨੇਹਾ ਵੀ ਲਾਇਆ ਦੋ ਤਿੰਨ ਵਾਰੀ, ਠੀਕ ਹੈ, ਵੀ ਉਹ ਕਹਿੰਦੇ ਸੀ ਵੀ ਉਹ ਹੁਣ ਮੁੰਡੇ ਵਾਲੇ ਵਿਆਹ ਮੰਗਦੇ ਆ।
ਵਿਆਹ ਮੰਗਦੇ ਵੀਰੇ? ਇਹ 'ਚ ਫਿਰ ਮੈਂ ਤਾਂ ਵੀਰੇ ਕੀ ਕਹਿ ਸਕਦੀ ਹਾਂ, ਤੁਸੀਂ ਦੇਖ ਲਓ ਕਿਵੇਂ ਕਰਨਾ ਹਨਾ।
ਉਹ ਭੈਣੇ ਮੈਨੂੰ ਐ ਸੀ, ਮੈਂ ਉਹਨੂੰ ਉਹਦੇ ਤਾਂ ਜੈਬੀ ਨੂੰ ਹਾਂ ਕਰਤੀ ਸੀ ਵੀ ਚੱਲ ਦੇਖ ਲੈਂਦੇ, ਵੀ ਫਸਲਬਾੜੀ ਦਾ ਦੇਖ ਲੈਂਦੇ ਆ। ਮੈਨੂੰ ਐ ਸੀ ਵੀ ਵਿਆਹ ਕਰਨੀ ਕਰਨਾ, ਚੱਲ ਵੀ ਆਪਾਂ ਫਸਲ ਤੇ ਸੇਠਾਂ ਤੋਂ ਪੈਸੇ ਫੜਦੇ ਹੋ ਜਾਂਦੇ, ਚੱਲ ਤੇਰੇ ਨੂੰ ਜਿਹੜਾ ਕੋਈ ਤੈਨੂੰ ਦੇਣਾ ਸੀ ਕੱਪੜਾ ਲੀੜਾ, ਕੋਈ ਦੋ ਪੇਟੀਆਂ ਤੈਨੂੰ ਦੇ ਦਿੰਦਾ। ਤੇ ਗੱਲ ਕਰ, ਹੁਣ ਤੈਨੂੰ ਪਤਾ ਰਾਤ ਨਾ ਇੰਨਾ ਮੀਂਹ ਗੜੇ ਪੈ ਗਏ, ਸਾਰੀ ਫਸਲ ਮਰ ਗਈ, ਠੀਕ ਹੈ। ਹੁਣ ਮੈਂ ਤਾਂ ਉੱਧਰ ਉਲਝਿਆ ਪਿਆ ਸੀ, ਹੁਣ ਮੈਂ ਤੈਨੂੰ ਐ ਕਹਿੰਦਾ ਸੀ ਵੀ ਹੁਣ ਮੈਂ ਜੈਬੀ ਨੂੰ ਕੀ ਕਹਾਂ ਵਿਆਹ ਬਾਰੇ।
ਵੀਰੇ ਕਹੀ ਤੇ ਜਾਂਦੀ ਆ ਵਿਆਹ ਬਾਰੇ, ਤੁਸੀਂ ਭਾਬੀ ਨਾਲ ਰਾਏ ਕਰਕੇ ਜੈਬੀ ਨੂੰ ਕੋਈ ਜਵਾਬ ਦਿਓ, ਮੇਰੇ ਨਾਲ ਤਾਂ ਇਹ ਜਿਹੀਆਂ ਗੱਲਾਂ ਕਰੋ ਹੀ ਨਾ ਹਨਾ। ਤੁਹਾਨੂੰ ਵੀ ਪਤਾ ਕੋਈ ਵੀ ਕੁੜੀ ਆਪਦੇ ਵਿਆਹ ਬਾਰੇ ਕਹਿ ਸਕਦੀ ਹੁੰਦੀ ਹੈ ਵੀ ਮੇਰਾ ਛੇਤੀ ਵਿਆਹ ਕਢਾ ਦਿਓ, ਮੈਂ ਵਿਆਹ ਕਰਾਉਣਾ ਗਾ। ਮੈਥੋਂ ਇਹ ਗੱਲਾਂ ਨਹੀਂ ਕੀਤੀਆਂ ਜਾਂਦੀਆਂ।
ਉਹ ਤਾਂ ਗੱਲ ਤੇਰੀ ਕੁੜੀਏ ਸਿਆਣੀ ਹੈ। ਗੱਲ ਮੇਰੀ ਇੱਕ ਹੋਰ ਵੀ ਸੁਣ ਲੈ, ਠੀਕ ਹੈ। ਆਪਣੇ ਘਰੇ ਪ੍ਰਾਹੁਣਾ ਆ ਗਿਆ, ਦੇਖ ਮੈਂ ਕੁਛ ਨਹੀਂ ਬੋਲਿਆ, ਨਹੀਂ ਬੰਦਾ ਕੋਈ ਲੋਕ ਸੌ ਸੌ ਗੱਲਾਂ ਕਰ ਦਿੰਦੇ, ਕੱਚੀ ਸਕੀਰੀ ਵੇਲੇ ਕੋਈ ਘਰੇ ਨਹੀਂ ਵੜਨ ਦਿੰਦਾ ਹੁੰਦਾ।
ਹਾਂ ਵੀਰੇ।
ਮੈਂ ਤੈਨੂੰ ਉਹ ਹੀ ਨਹੀਂ ਕਿਹਾ, ਮੈਂ ਕਿਹਾ ਚੱਲ ਚਲੋ ਵਕਤ ਪੈ ਗਿਆ ਪ੍ਰਾਹੁਣੇ ਤੇ, ਵੀ ਚੱਲ ਘਰੇ ਆ ਗਿਆ ਕੋਈ ਗੱਲ ਨਹੀਂ, ਠੀਕ ਹੈ। ਇੱਕ ਗੱਲ ਮੇਰੀ ਹੋਰ ਸੁਣ ਲੈ, ਠੀਕ ਹੈ। ਉਹਦੇ ਕੋਲੇ 3.5 ਲੱਖ ਰੁਪਈਆ ਸੀ, ਠੀਕ ਹੈ।
ਹਾਂ ਵੀਰੇ।
ਫਿਰ ਉਹ ਮੈਨੂੰ ਇਹ ਦੱਸ ਦੇ ਵੀ ਉਹ ਰੁਪਈਏ ਕਿੱਧਰ ਗਏ, ਵੀ ਜੇ ਤੈਨੂੰ ਉਹ ਫੜਾ ਕੇ ਗਿਆ ਜਾਂ ਤੇਰੀ ਨਿਗਾਹ 'ਚ ਹੈਗਾ, ਜੇ ਤੂੰ ਮੈਨੂੰ ਉਹ ਰੁਪਈਏ ਦੇ ਦੇ, ਮੈਂ ਤੇਰਾ ਵਿਆਹ ਕਰਦਾ।
ਵੀਰੇ ਪਹਿਲੀ ਗੱਲ ਤਾਂ ਭਾਬੀ ਨੇ ਮੈਨੂੰ ਇਹ ਕਹਿਤਾ ਸੀ ਵੀ ਤੂੰ ਸੁਭਾਅ 'ਚ ਬੈਠੀ ਰਹੀ, ਉਹਦੇ ਮੱਥੇ ਨਾ ਲੱਗੀ, ਤੇ ਮੈਂ ਤਾਂ ਉਹਦੇ ਮੱਥੇ ਵੀ ਨਹੀਂ ਲੱਗੀ, ਮੈਨੂੰ ਪੈਸਿਆਂ ਦਾ ਕੀ ਪਤਾ। ਇਹੀ ਸਵਾਲ ਜਵਾਬ ਭਾਬੀ ਮੈਨੂੰ ਕਰਦੀ ਰਹਿੰਦੀ, ਇਹੀ ਤੁਸੀਂ ਕਰੀ ਜਾਂਦੇ। ਵੀਰੇ ਦੇਖ, ਤੂੰ ਤਾਂ ਮੇਰਾ ਆਪਦਾ ਖੂਨ ਆ, ਤੂੰ ਤਾਂ ਵਿਸ਼ਵਾਸ ਕਰ ਲੈ, ਪੈਸਿਆਂ ਬਾਰੇ ਮੈਨੂੰ ਕੁਝ ਨਹੀਂ ਪਤਾ ਹੈਗਾ।
ਉਹ ਭੈਣੇ ਮੈਂ ਤਾਂ ਤੇਰੇ ਭਲੇ ਵਾਸਤੇ ਕਹਿੰਦਾ ਸੀ, ਜੇ ਤੈਨੂੰ ਉਹ ਰੁਪਈਆਂ ਬਾਰੇ ਪਤਾ ਤਾਂ ਮੈਨੂੰ ਦੱਸ ਦਿੰਦੀ, ਮੈਂ ਤੈਨੂੰ ਵਿਆਹ ਕੇ ਤੋਰ ਦਿੰਦਾ, ਉਹੀ ਰੁਪਈਆਂ ਦਾ ਮੈਂ ਤੈਨੂੰ ਕੋਈ ਸਮਾਨ ਆਪਾਂ ਲਿਆ ਕੇ ਦੇ ਦਿੰਦਾ।
ਮੈਨੂੰ ਸਮਾਨ ਸੱਪਾ ਲੈ ਕੇ ਦੇ ਦਿੰਦੇ ਵੀਰੇ, ਆਹ ਕਹੇ ਜਿਹੀਆਂ ਗੱਲਾਂ ਕਰੀ ਜਾਂਦੇ ਹੋ। ਨਾਲੇ ਉਹ ਪੈਸੇ ਤਾਂ ਉਹਨਾਂ ਦੇ ਸੀਗੇ, ਉਹਨਾਂ ਨੂੰ ਅਮਾਨਤ ਆਪਾਂ ਉਹਨਾਂ ਨੂੰ ਹੀ ਵਾਪਸ ਕਰਨੀ ਸੀਗੀ, ਆਪਾਂ ਸਮਾਨ ਕਿਉਂ ਲਵਾਂਗੇ ਭਲਾ? ਮੇਰੀ ਗੱਲ ਸੁਣ ਵੀਰੇ, ਜੇ ਤੈਨੂੰ ਪਤਾ ਵੀ ਹੈ ਨਾ ਉਹ ਪੈਸਿਆਂ ਦਾ, ਮੈਂ ਤਾਂ ਕਹਿੰਦੀ ਅਗਲੇ ਦੇ ਵਾਪਸ ਕਰੋ ਤੇ ਗੱਲ ਨਿਬੇੜੋ, ਐਵੇਂ ਮੁੜ ਕੇ ਫਰਕ ਪੈ ਜਾਂਦਾ।
ਉਹ ਭੈਣੇ ਜੇ ਮੈਨੂੰ ਪਤਾ ਹੁੰਦਾ ਫਿਰ ਤਾਂ ਗੱਲ ਹੀ ਨਹੀਂ ਹੁੰਦੀ, ਫਿਰ ਮੈਂ ਤੈਨੂੰ ਕਿਉਂ ਪੁੱਛਦਾ, ਠੀਕ ਹੈ। ਜਦੋਂ ਹੁਣ ਮੈਨੂੰ ਐ ਦੱਸ ਦੇ ਵੀ ਘਰੇ ਪੈਸੇ ਪਏ ਸੀ, ਆਪਣੇ ਤੋਂ ਬਿਨਾਂ ਘਰੇ ਕੋਈ ਹੋਰ ਹੈ ਨਹੀਂ, ਤੇਰੀ ਭਾਬੀ ਕਹਿੰਦੀ ਮੈਨੂੰ ਨਹੀਂ ਪਤਾ, ਤੂੰ ਕਹਿੰਦੀ ਮੈਨੂੰ ਨਹੀਂ ਪਤਾ, ਫਿਰ ਮੈਂ ਉਦੋਂ ਘਰੇ ਨਹੀਂ ਸੀ, ਫਿਰ ਪੈਸੇ ਦੱਸ ਕਿੱਧਰ ਗਏ? ਜੇ ਪੈਸੇ ਪ੍ਰਾਹੁਣੇ ਕੋਲੇ ਹੁੰਦੇ ਜਾਂ ਲੈ ਜਾਂਦਾ ਹੁੰਦਾ ਪ੍ਰਾਹੁਣਾ, ਫਿਰ ਉਹ ਆਪਾਂ ਨੂੰ ਪੈਸਿਆਂ ਬਾਰੇ ਕਹਿੰਦਾ ਕੋਈ ਜਾਂ ਆਪਾਂ ਤੋਂ ਮੰਗਦਾ। ਜਦੋਂ ਉਹ ਪੈਸੇ ਨਹੀਂ ਮੰਗ ਰਿਹਾ, ਆਪਾਂ ਇਹ ਗੱਲ ਦਾ ਲਾਭ ਉਠਾਈਏ ਸਮਾਂ ਵਧੀਆ। ਜੇ ਆਪਣੇ ਕੋਲ ਪੈਸੇ ਹੈਗੇ ਆ ਤੁਹਾਡੀ ਨਿਗਾਹ 'ਚ, ਸਮਾਂ ਆਪਣਾ ਅਰਥ ਸਰੂਆ। ਉਹਦਾ ਕੁਦਰਤੀ ਰੱਬ ਨੇ ਕਹਿਰ ਕਰਤਾ, ਠੀਕ ਹੈ, ਸਾਰੀ ਫਸਲ ਮਰ ਗਈ। ਕਦੇ ਹੁਣ ਆਪਾਂ ਨੂੰ ਵਧੀਆ ਟਾਈਮ ਮਿਲਦਾ ਸੀ, ਜੇ ਕੋਈ ਪੈਸਿਆਂ ਦਾ ਆਪਾਂ ਨੂੰ ਪਤਾ ਹੁੰਦਾ ਤੇਰੇ ਵਿਆਹ ਤੇ ਲਾ ਦਿੰਦੇ।
ਦੇਖ ਵੀਰੇ, ਉਹ ਤਾਂ ਮੈਂ ਤੇਰੇ ਤੋਂ ਛੋਟੀ ਆ, ਮੈਨੂੰ ਇਹ ਗੱਲ ਕਹਿਣੀ ਨਹੀਂ ਚਾਹੀਦੀ ਹੈਗੀ, ਪਰ ਤੂੰ ਵੀ ਸੋਚ ਵੀ ਮੈਂ ਉਸ ਘਰੇ ਨਾ ਵਿਆਹੀ ਜਾਣਾ, ਕੱਲ ਨੂੰ ਅਗਲੇ ਮੈਨੂੰ ਮਿਹਣੇ ਮਾਰ ਮਾਰ ਕੇ ਹੀ ਮਾਰ ਦੇਣਗੇ ਵੀ ਤੇਰੇ ਪਿੰਡ ਗਿਆ ਸੀਗਾ ਤੇ ਉਹ 3 ਲੱਖ ਰੁਪਈਆ ਤੇਰਾ ਭਰਾ ਭਰਜਾਈ ਜਾਂ ਤੂੰ ਹੀ ਖਾ ਗਈ। ਅਗਲਿਆਂ ਨੇ ਤਾਂ ਕਹੀ ਦਿਆ ਕਰਨਾ। ਤੂੰ ਚਾਹਣਾ ਵੀਰੇ ਵੀ ਕੱਲ ਨੂੰ ਉੱਥੇ ਵਿਆਹੀ ਗਈ ਨੂੰ ਮੈਨੂੰ ਆਹ ਮਿਹਣੇ ਵੱਜਣ? ਤੂੰ ਨਹੀਂ ਚਾਹੁੰਦਾ ਵੀ ਤੇਰੀ ਭੈਣ ਉੱਥੇ ਖੁਸ਼ੀ-ਖੁਸ਼ੀ ਬਸੇ?
ਮੇਰੀ ਗੱਲ ਸੁਣ ਕੁੜੀਏ, ਜੇ ਮਿਹਣੇ ਮਾਰਨੇ ਹੁੰਦੇ ਨਾ ਉਹ ਕਿੱਦੇ ਦੇ ਮਾਰ ਦਿੰਦੇ, ਠੀਕ ਹੈ। ਮਿਹਣੇ ਤਾਂ ਉਹ ਕਿਉਂ ਨਹੀਂ ਮਾਰਦਾ ਤੈਨੂੰ ਪਤਾ ਹੀ ਹੋਣਾ। ਜੇ ਉਹਨੇ ਮਿਹਣੇ ਮਾਰਨੇ ਹੁੰਦੇ ਕਿੱਦੇ ਦੇ ਮਾਰ ਦਿੰਦਾ। ਮੇਰੀ ਗੱਲ ਸੁਣ ਲੈ ਇੱਕ, ਠੀਕ ਹੈ। ਉਹਨਾਂ ਨੇ ਰੁਪਈਆਂ ਦੀ ਤਾਂ ਕੋਈ ਗੱਲ ਹੀ ਨਹੀਂ ਕਰੀ। ਸਮਾਂ ਮੈਨੂੰ ਐ ਸੀ ਵੀ ਕਿਤੇ ਉਹ ਨੇ ਜੇਬੀ ਨੂੰ ਭੇਜਿਆ ਵੀ ਕੋਈ ਰੁਪਈਆਂ ਦੀ ਗੱਲ ਕਰੂਗਾ। ਸੇਕੜ ਨੂੰ ਉਹ ਤਾਂ ਵਿਆਹ ਦੀ ਗੱਲ ਕਰੀ ਸੀ, ਜਿਹੜੇ ਨੂੰ ਅੱਜ 7-8 ਦਿਨ ਹੋ ਗਏ, ਜਦੋਂ ਹੁਣ ਤੱਕ ਨਹੀਂ ਬੋਲਿਆ ਉਹ ਫੇਰ ਕਦੋਂ ਬੋਲੂਗਾ?
ਦੇਖ ਵੀਰੇ, ਉਹ ਤਾਂ ਉਹਨਾਂ ਦਾ ਵੱਡਾ ਪਾਣਾ, ਚੰਗੀ ਗੱਲ ਆ, ਅਗਲੇ ਨੇ ਪੈਸੇ ਨੂੰ ਮੇਨ ਨਹੀਂ ਸਮਝਿਆ, ਮੇਨ ਰਿਸ਼ਤੇਦਾਰੀ ਨੂੰ ਸਮਝਿਆਗਾ, ਚਾਹੇ ਕੱਚੀ ਹੈਗੀ।
ਉਹ ਭੈਣੇ ਤੂੰ ਮੇਰੀ ਗੱਲ ਸੁਣ, ਤੂੰ ਆਦੇ ਭਰਾ ਨੂੰ ਕਰਜ਼ਾਈ ਕਰੇਂਗੀ? ਤੂੰ ਤਾਂ ਮੇਰੇ ਸਿਰ ਤੇ ਸਾਰਾ ਦਿਨ ਮੇਰੇ ਤੇ ਕਰਜ਼ਾ ਚੜਾਉਣ ਨੂੰ ਫਿਰਦੀ ਐ। ਮੈਂ ਤਾਂ ਤੇਰੇ ਫਾਇਦੇ ਵਾਸਤੇ ਸੁਣਦਾ ਸੀ ਕੁਛ।
ਵੀਰੇ ਤੇਰੇ ਤੇ ਮੈਂ ਕੀ ਕਰਜ਼ਾ ਚੜਾਉਣ ਨੂੰ ਫਿਰਦੀ ਆ? ਰੱਬ ਨਾ ਕਰੇ ਉਹਦੇ ਪਿੱਛੇ ਬੰਦੇ ਨਾ ਪੈਂਦੇ ਤੇ ਉਹ ਆਪਣੇ ਘਰੇ ਨਾ ਪੈਸੇ ਲੈ ਕੇ ਆਉਂਦਾ, ਫੇਰ ਆਪਾਂ ਉਸੇ ਪੈਸਿਆਂ ਨਾਲ ਹੀ ਡੰਗਾ ਲਾਉਂਦੇ। ਤੁਸੀਂ ਹੁਣ ਉਹ ਪੈਸੇ ਪੈਸੇ ਕਰੀ ਜਾਂਦੇ, ਉਹ ਪੈਸਿਆਂ ਨੂੰ ਭੁੱਲ ਜਾਓ। ਇਹ ਤਾਂ ਇੱਕ ਰਾਤ ਲਈ ਆਏ ਸੀ, ਸਮਝ ਲਓ ਗਏ ਆਏ, ਠੀਕ ਆ। ਜੇ ਆਪਾਂ ਉਸੇ ਪੈਸਿਆਂ ਨੂੰ ਲੈ ਕੇ ਬਹਿ ਗਏ ਫਿਰ ਇਹਦੇ ਵਿੱਚ ਕੁਛ ਨਹੀਂ ਖੱਟਿਆ ਕਿਸੇ ਨੇ।
ਉਹ ਭੈਣੇ ਜਦੋਂ ਘਰੇ ਆਈ ਲక్ష్ਮੀ ਮੋੜੀ ਜਾਂਦੇ ਆ, ਏਦੂ ਦੁੱਖ ਵਾਲੀ ਕੀ ਗੱਲ ਐ? ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੁਹਾਡਾ ਸਾਰਿਆਂ ਦੇ ਨਾ ਦਿਮਾਗ ਤੇ ਡਿੱਕਰਾ ਫਿਰ ਗਿਆ। ਚੱਲ ਬਾਲੀ ਪਕਾਈ ਨਾ ਕਰੀ, ਚੱਲ ਤੂੰ ਮੈਨੂੰ ਚਾਹ ਪਾ ਦੇ, ਮੈਂ ਖੇਤ ਵਗ ਜਾ।
ਚੱਲ ਕੋਈ ਨਹੀਂ, ਲਿਆਉਣੀ ਆ ਮੈਂ ਚਾਹ ਪਾ ਕੇ ਵੀਰੇ। ਚੱਲ ਠੀਕਰਾ ਮੁੱਦਾ ਵੱਜ ਗਿਆ, ਸੱਚੀ ਤੁਹਾਡੇ ਤਾਂ ਦੋਨਾਂ ਦੇ ਠੀਕਰਾ ਮੁੱਦਾ ਵੱਜ ਗਿਆ। ਚੱਲ ਮੈਂ ਚਾਹ ਪਾ ਕੇ ਦੇਤਾ। ਕਿੱਥੇ ਤਾਂ ਇਹ ਸੋਚਣਾ ਸੀਗਾ ਵੀ ਕੱਚੀ ਸਕੀਰੀ ਹੈਗੀ, ਕਾਹਦੇ ਵਾਸਤੇ ਅਸੀਂ ਫਰਕ ਪਾਈ ਜਾਂਦੇ ਆ, ਅਗਲੇ ਦੀ ਮਾਨਤਾ ਅਗਲੇ ਨੂੰ ਮੈਂ ਦੇਤੀ ਆ। ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ ਉਹਦੇ ਪੈਸੇ ਮੈਂ ਉਹਨੂੰ ਫੜਾਤੇ ਆ, ਤੇ ਨਾ ਜੇ ਉਹ ਪੈਸੇ ਨਾ ਲੈ ਕੇ ਆਉਂਦਾ ਫਿਰ ਤੁਸੀਂ ਮੇਰਾ ਵਿਆਹ ਇਸੇ ਪੈਸਿਆਂ ਨਾਲ ਕਰਨਾ ਸੀ। ਗੱਲਾਂ ਦੇਖ ਕਰਦੇ ਮੈਨੂੰ ਵੀ ਨਾ ਇਹਨਾਂ ਨੇ ਹੋਰ ਹੀ ਸੁਭਾਅ ਦੀ ਬਣਾਤਾ, ਚਿੜਚਿੜੀ ਜੀ, ਜਿਹੇ ਜਿਹੇ ਆਪ ਸੀਗੇ।
ਆਹ ਤਾਂ ਹਜੇ ਠੀਕ ਖੜੀ ਆ, ਪਰਲੇ ਦੋਹੇ ਕਿੱਲੇ ਤਾਂ ਸਾਰੇ ਹੀ ਵਿਛ ਗਈ ਥੱਲੇ ਯਾਰ। ਕੀ ਕੀਤਾ ਜਾ ਸਕਦਾ ਯਾਰ। ਲੈ, ਜੈਬੀ ਵੀ ਤੁਰਿਆ ਆਉਂਦਾ ਇੱਧਰ ਨੂੰ।
ਉਹ ਕੀ ਹਾਲ ਆ?
ਉਹ ਹਾਲ ਤਾਂ ਵਧੀਆ ਜੈਬੀ, ਤੂੰ ਦੱਸ।
ਠੀਕ ਆ, ਵਧੀਆ। ਹੋਰ ਫਿਰ ਮੈਂ ਤੈਨੂੰ ਘਰੇ ਭਾਲ ਕੇ ਆਇਆ, ਘਰੇ ਜਿੰਦਾ ਲਾ ਕੇ ਇੱਧਰ ਆ ਗਿਆ ਹੈ ਤੂੰ।
ਉਹ ਯਾਰ ਜਿੰਦਾ ਤਾਂ ਕੀ ਲਾ ਕੇ, ਕੱਲ ਮਾਂ ਕਹਿੰਦੀ ਵੀ ਚੱਲ ਹੁਣ ਕਹਿੰਦੀ ਕੁੜੀ ਨੇ ਮੁੜ ਕੇ 6 ਮਹੀਨੇ ਤਾਂ ਆਉਣਾ ਨਹੀਂ ਹੈਗਾ।
ਹਾਂ,
ਤੇ ਕਹਿੰਦੀ ਚੱਲ ਨਾਨਕੀ ਮਿਲਾ ਲਿਆਉਣੀ ਆ। ਉਹ ਮੈਂ ਯਾਰ ਰਾਤ ਤਾਂ ਘਰੇ ਸੀਗਾ, ਰਾਤ ਨੂੰ ਪਤਾ ਆਪਣੇ ਗੜੇ ਗੁੜੇ ਹਨੇਰੀ ਕਿੰਨੀ ਸੀਗੀ।
ਬੁਰਾ ਹਾਲ ਹੀ ਕਰਤਾ ਯਾਰ ਫਸਲਾਂ ਫਸਲਾਂ ਦਾ ਹਨਾ ਜਮੀ ਯਾਰ।
ਮੈਂ ਹੁਣ ਹੋਰ ਯਾਰ ਕਣਕ ਦੇਖਣ ਆਇਆ ਸੀ, ਆਹ ਤਾਂ ਹਜੇ ਘੱਟ ਡਿੱਗੀ, ਉਹ ਪਰਲੇ 2-3 ਕਿੱਲੇ ਤਾਂ ਜਮੇ ਹੀ ਵਿਛਾਤੇ ਯਾਰ।
ਉਹ ਆ ਪਰਲੀ ਸਾਈਡ ਨੂੰ ਬਾਹਲਾ ਲੰਘਿਆ ਐ ਚਖੇੜਾ ਜਾ।
ਉਹ ਹੋਰ ਯਾਰ ਤੇ ਸੱਚ ਜਾ ਆਇਆ ਸੀ ਇੱਧਰ, ਕੀ ਬਣਿਆ?
ਤੇ ਉਹੀ ਕੰਮ ਉਹੀ ਦੱਸਣ ਆਇਆ ਮੈਂ ਤੈਨੂੰ ਵੀ ਯਾਰ ਮੈਂ ਕੱਲ ਜਾ ਤਾਂ ਆਇਆ।
ਹਾਂ। ਅੱਛਾ।
ਤੇ ਉਹ ਤਾਂ ਮੈਂ ਉਹਨਾਂ ਨੂੰ ਸਾਰੀ ਗੱਲ ਸਮਝਾਤੀ ਸੀ ਜਿਵੇਂ ਤੂੰ ਕਹੀ ਸੀਗੀ।
ਹਾਂ।
ਖਰਚੇ ਖੁਰਚੇ ਵਾਲੀ ਵੀ ਆਪਾਂ ਕੁਝ ਵੀ ਨਹੀਂ ਕਰਨਾ ਹਨਾ।
ਹਾਂ।
ਤੇ ਉਹ ਫਿਰ ਵੀ ਕਹਿੰਦੇ ਯਾਰ ਅਸੀਂ ਕਹਿੰਦੇ ਰਾਏ ਕਰਕੇ ਦੱਸਾਂਗੇ ਵੀ ਤੈਨੂੰ ਫੋਨ ਕਰ ਦਾਂਗੇ।
ਚੱਲ ਰਹਿਣ ਤਾਂ ਯਾਰ, ਰਾਇ ਦਾ ਤਾਂ ਹੱਕ ਬਣਦਾ ਹੀ ਆ।
ਹਾਂ, ਗੱਲ ਕਰ, ਮੈਨੂੰ ਯਾਰ ਲੱਗਿਆ ਨਹੀਂ ਹੈਗਾ ਵੀ ਯਾਰ ਉਹ ਮੰਨਣਗੇ।
ਕਿਉਂ, ਕੀ ਹੋ ਗਿਆ?
ਉਹ ਕਰਦੇ ਸੀ ਯਾਰ ਹੁਣ ਫਸਲ ਫਸਲ ਜੀ ਵੱਢ ਲਈ, ਐ ਕਰ ਲਈ ਯਾਰ, ਪੈਸਾ ਟਕੇ ਦੇ ਫਿਰ ਤੈਨੂੰ ਪਤਾ ਹੁੰਦਾ ਆਲੇ ਦੀ ਮਜਬੂਰੀ।
ਹਾਂ।
ਇੱਕ ਹੁਣ ਆ ਯਾਰ, ਇੱਕ ਮੈਨੂੰ ਆਹ ਪੰਗਾ ਪੈ ਗਿਆ ਹੁਣ ਫਸਲ ਉਧਰ ਦਾ ਬੜਾ ਨੁਕਸਾਨ ਦੱਸਦੇ ਆ ਯਾਰ।
ਅੱਛਾ ਯਾਰ।
ਹੋਰ ਉਧਰ ਤਾਂ ਕਹਿੰਦੇ ਫਸਲ ਹੀ ਨਹੀਂ ਛੱਡੀਆਂ ਜਮੀ।
ਉਹ ਯਾਰ ਬੜੇ ਮਜਬੂਰ ਕਰਤੇ ਰੱਬ ਨੇ ਵੀ।
ਉਹ ਆਈ ਆ ਭਰਾਵਾ, ਜਦੋਂ ਵਿਪਤਾ ਪੈਂਦੀ ਆ ਫਿਰ ਇਕੱਠੀ ਪੈਂਦੀ ਆ।
ਉਹ ਐ ਨਾ ਯਾਰ, ਆਪਾਂ ਨੂੰ ਹੋਰ ਤਾਂ ਕੋਈ ਕਾਹਲੀ ਨਹੀਂ ਸੀ, ਤੈਨੂੰ ਵੀ ਮੈਂ ਆਪਦੀ ਮਜਬੂਰੀ ਦੱਸ ਹੀ ਦਿੱਤਾ ਵੀ ਕੁੜੀ ਵਗ ਜੂ ਕੋਈ, ਮੁੜ ਕੇ ਮਾਂ ਦਾ ਔਖਾ ਹੋ ਜਾਊਗਾ।
ਹੈ
ਚੱਲ ਦੇਖ ਲਈ ਫੇਰ ਵੀ ਕੀ ਫੋਨ ਆਇਆ ਤਾਂ ਨਹੀਂ ਹੈਗਾ ਹਜੇ?
ਉਹ ਤਾਂ ਠੀਕ ਆ, ਉਹ ਤਾਂ ਮੈਂ ਤੇਰੀ ਗੱਲ ਸਮਝਦਾ। ਫੋਨ ਫਿਰ ਮੈਂ ਵੀ ਨਹੀਂ ਹਲੇ ਕਰਿਆ ਯਾਰ, ਮੈਂ ਤਾਂ ਆਪ ਆ ਖੇਤ ਜਾ ਕੇ ਆਇਆ ਸੀਗਾ।
ਕਿਵੇਂ ਆ ਫਸਲ, ਠੀਕ ਖੜੀ ਹੈ?
ਆ ਵਾਹ ਤਾਂ ਵਿਚਾਲਾ ਜਿਹਾ ਹੋ ਗਿਆ ਯਾਰ, ਨੁਕਸਾਨ ਵੀ ਹੈਗਾ ਯਾਰ ਕੁਛ ਮੰਨ ਕੇ ਚੱਲ ਕੁਛ ਠੀਕ ਆ। ਚੱਲ ਜਿਹੜੀ ਯਾਰ ਦੇਣੀ ਐ ਇਸੇ ਨਹੀਂ ਦੇਣੀ ਆ ਹਨਾ, ਹੁਣ ਆਪਾਂ ਕਰ ਵੀ ਕੀ ਸਕਦੇ ਆ ਹੋਰ।
ਇਸੇ ਨੇ ਦੇਣੀ ਆ। ਚੱਲ ਯਾਰ ਆਪਣਾ ਤਾਂ ਕਾਹਦਾ ਜ਼ੋਰ ਚੱਲਦਾ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਵੀ ਜੇ ਉਹਨਾਂ ਨੇ ਨਾ ਫੋਨ ਕੀਤਾ, ਕਈ ਵਾਰੀ ਭੁੱਲ ਭੁੱਲ ਜਾਂਦੇ, ਤੂੰ ਫੋਨ ਲਾ ਕੇ ਪੁੱਛ ਲਈ ਕੀ ਆ, ਮੰਨੀ ਜਾਣ। ਤੈਨੂੰ ਮੈਂ ਯਾਰ ਪਹਿਲਾਂ ਆਪਾਂ ਉਹਨਾਂ ਕਹਿੰਦੇ ਵੀ ਦੋ ਬੰਦੇ ਆਉਣਗੇ, ਉਹ ਤਾਂ ਚਾਹੇ ਮਾਂ ਪੁੱਤ ਆਉਣਗੇ ਤੇ।
ਫੋਨ ਤਾਂ ਮੈਂ ਕਰ ਲੂੰਗਾ ਉਹਦਾ ਯਾਰ, ਮੈਂ ਉਹਨਾਂ ਨੂੰ ਸਾਰਾ ਕੁਝ ਕਹਿਤਾ ਵੀ ਯਾਰ ਬੇਸ਼ੱਕ ਦੀ ਸਮਾਨ ਵੀ ਸਾਨੂੰ ਕੋਈ ਲੋੜ ਨਹੀਂ, ਦੇਣਾ ਹੋਏ ਦੇ ਦਿਓ, ਨਹੀਂ ਦੇਣਾ ਤਾਂ ਸਮਾਨ ਜੇ ਕੋਈ ਤੁਸੀਂ ਆਪਦੀ ਕੁੜੀ ਨੂੰ ਦੇਣਾ 6 ਮਹੀਨੇ ਠਹਿਰ ਕੇ ਦੇ ਦਿਓ।
ਹਾਂ।
ਹੈ
ਚੱਲ ਫਿਰ ਠੀਕ ਹੈ ਭਰਾਵਾ, ਜਿਵੇਂ ਦੇਖੇ ਜਾ।
ਬਾਕੀ ਹੁਣ ਬਈ ਦੇਖੋ ਯਾਰ ਕੀ ਬਣਦਾ। ਹੁਣ ਦੋ ਗੱਲਾਂ ਨੇ ਬੰਟੂ ਇਹਦੇ ਚ। ਹੁਣ ਅਗਲਾ ਦੇਖਾ ਫਸਲ ਨੂੰ ਦੇਖ ਕੇ ਜਵਾਬ ਵੀ ਦੇ ਸਕਦਾ, ਠੀਕ ਆ।
ਹੂੰ।
ਜੇ ਇੱਕ ਗੱਲੋਂ ਸੋਚੀਏ ਅਗਲਾ ਹਾਂ ਵੀ ਕਰ ਸਕਦਾ ਵੀ ਯਾਰ ਗਾਹਾਂ ਵੀ ਨਹੀਂ ਕੋਈ ਖਰਚਾ ਕਰਨ ਨੂੰ ਹੈਗਾ ਆਪਣੇ ਕੋਲੇ, ਵੀ ਯਾਰ ਚੁੰਨੀ ਚੜਾਵਾ ਹੁੰਦਾ ਉਹ ਵੀ ਵਧੀਆ।
ਚੱਲ ਭਰਾਵਾ ਫਿਰ
ਹੁਣ ਇਹ ਹੁਣ ਉਹਨਾਂ ਤੇ ਰਹਿ ਗਈ ਯਾਰ, ਹੁਣ ਦੇਖੋ ਕੀ ਬਣਦਾ।
ਜਿਵੇਂ ਕਰਮਾਂ 'ਚ ਹੋਇਆ ਉਵੇਂ ਹੋ ਜਾਊਗਾ।
ਨਹੀਂ ਫਿਰ ਭਾਈ ਕੋਈ ਯਾਰ ਰੋਟੀ ਟੁੱਕ ਵਾਲੀ ਲਾ ਲਈ ਫਿਰ, ਹੋਰ ਕੀ ਆ ਯਾਰ।
ਚੱਲ ਦੇਖਦੇ ਆ ਕੋਈ ਨਾ।
ਹੈ ਹੁਣ ਧੱਕਾ ਤਾਂ ਯਾਰ ਕਰਿਆ ਨਹੀਂ ਜਾਂਦਾ, ਇਹ ਤਾਂ ਹੁਣ ਤੈਨੂੰ ਵੀ ਪਤਾ ਹਨਾ।
ਹਾਂ ਚੱਲ ਠੀਕ ਹੈ ਫਿਰ। ਨਾ ਨਾ, ਤੇਰੀ ਗੱਲ ਸਮਝ ਗਿਆ, ਧੱਕੇ ਨੂੰ ਤਾਂ ਆਪਾਂ ਨੂੰ ਚੱਲ।
ਹਾਂ ਇਹਦਾ ਹੁਣ ਆਪਾਂ ਯਾਰ ਜੇ ਉਹ ਹੋਵੇ ਨਾ ਕੋਈ ਹੋਰ ਗੱਲ ਹੋਵੇ ਤਾਂ ਉਹਦਾ ਧੱਕਾ ਵੀ ਹੋ ਜਾਂਦਾ। ਹੁਣ ਵਿਆਹ ਵਾਲਾ ਅਗਲਾ ਕਹਦੂ ਯਾਰ ਇੰਨੀ ਛੇਤੀ ਯਾਰ, ਫਿਰ ਜੋ ਅਗਲੇ ਨੇ ਦਿਨ ਹੀ ਬੰਨ ਰੱਖਿਆ।
ਚੱਲ ਕੋਈ ਨਾ ਯਾਰ, ਤੂੰ ਚੱਲ, ਮੈਂ ਦੇਖਦਾ ਕੋਈ ਕਰਦਾ ਹੱਲ ਜਿਵੇਂ ਬਾਕੀ।
ਬਾਕੀ ਮੇਰੀ ਮਾਂ ਨਾਲ ਵੀ ਗੱਲ ਕਰੀ ਸੀ ਮੈਂ, ਉਹ ਵੀ ਐਂ ਕਹਿੰਦੀ ਸੀ, ਕਹਿੰਦੀ ਹੁਣ ਵੀ ਆਪਾਂ ਕਹਿ ਤਾਂ ਸਕਦੇ ਨਹੀਂ ਵੀ ਚੱਲ ਗੱਲ ਮੈਂ ਕਰਿਆ ਉਹਨਾਂ ਨਾਲ, ਕਹਿੰਦੀ ਚੱਲ ਫਿਰ ਹੁਣ ਆਪ ਹੀ ਦੱਸਣਗੇ, ਕਹਿੰਦੀ ਹੁਣ ਆਪਾਂ ਵਾਰੀ ਵਾਰੀ ਤਾਂ ਕੀ ਫੋਨ ਲਾਵਾਂਗੇ, ਮੈਂ ਤਾਂ ਤਾਂ ਹੀ ਫੋਨ ਜਾਣੀ ਲਾਇਆ।
ਅੱਛਾ। ਚੱਲ ਭਰਾਵਾ ਜਿਵੇਂ ਹੋਊ, ਚੱਲ ਠੀਕ ਹੈ ਯਾਰ, ਜਿਵੇਂ ਕਰਮਾਂ 'ਚ ਹੋਇਆ ਉਵੇਂ ਦੇਖ ਲਾਂਗੇ।
ਹੈਂ ਚੱਲ ਕੋਈ ਨਾ।
ਚੰਗਾ।
ਹੁਣ ਯਾਰ ਫਸਲਾਂ ਦਾ ਯਾਰ ਮੈਨੂੰ ਤਾਂ ਫਸਲਾਂ ਦੀ ਸੋਚ ਲੱਗ ਗਈ ਬੰਟੂ ਯਾਰ, ਕੀ ਬਣੂਗਾ ਯਾਰ।
ਉਹ ਫਿਰ ਲੋਕਾਂ ਨਾਲ ਹੀ ਆ ਜੈਬੀ ਯਾਰ, ਹੁਣ ਇਕੱਲੇ ਦਾ ਘਰ ਦਾ ਨੁਕਸਾਨ ਤਾਂ ਹੋਇਆ ਨਹੀਂ, ਸਾਰਿਆਂ ਨਾਲ ਹੀ ਹੋਇਆ ਭਰਾਵਾ। ਜੇ ਇੱਕ ਦੀ ਫਸ
ਮੇਰੇ ਕੋਲ ਤਾਂ ਠੇਕੇ ਤੇ ਵਾਹਣ ਸੀ ਯਾਰ ਸਾਰਾ, ਮੈਨੂੰ ਐ ਲੱਗਦਾ ਪਹਿਲਾਂ ਇੱਕ ਤਾਂ ਝੋਨਾ ਨਹੀਂ ਹੋਇਆ ਉਦੋਂ ਹੈ, ਐਤਕੀ ਮੇਰੇ ਖਿਆਲ ਨਾਲ ਕਣਕਾਂ ਦਾ ਵੀ ਉਹੀ ਬੁਰਾ ਹਾਲ ਹੀ ਕਰਤਾ ਯਾਰ।
ਉਹ ਮੈਂ ਉਹ ਹੁਣ ਕੀ ਦੱਸਾਂ ਯਾਰ ਤੈਨੂੰ। ਹੂੰ। ਉਹ ਚੱਲ ਭਰਾਵਾ, ਲੋਕਾਂ ਨਾਲ ਹੀ ਆ, ਹੁਣ ਕੀ ਕਰ ਸਕਦੇ ਆ।
ਕਣਕਾਂ ਸੋਹਣੀਆਂ ਸੀ ਐਤਕੀ।
ਕਣਕਾਂ ਤਾਂ ਸੋਹਣੀਆਂ ਸੀ, ਪਰ ਹੁਣ ਜਿੰਨਾ ਕੁ ਉਹਨੇ ਦੇਣਾ ਓਨਾ ਕੀ ਦੇਣਾ।
ਲੋਕਾਂ ਨਾਲ ਤਾਂ ਹੈਗੇ ਯਾਰ ਉਹੀ ਗੱਲ, ਹਰੇਕ ਮੰਨ ਕੇ ਚੱਲ ਐ ਕਹਿ ਜਾਂਦਾ ਵੀ ਯਾਰ ਵੀ ਜੱਟਾਂ ਕੋਲ ਹੀ ਸਾਰਾ ਕੁਝ ਆ ਹਨਾ, ਜਦੋਂ ਆਹ ਮਾਰ ਪੈਂਦੀ ਆ ਉਦੋਂ ਨਾਲ ਕੋਈ ਨਹੀਂ ਖੜਦਾ ਹਨਾ।
ਉਹ ਪਰ ਹੁਣ ਉਹ ਭਰਾਵਾ ਰੱਬ ਦੀ ਮਾਰ ਪੈਂਦੀ ਆ।
ਹੈ ਹੁਣ ਤੂੰ ਐ ਦੇਖ ਲਾ, ਕਣਕ ਹੋ ਜਾਂਦੀ ਆ, ਹਰੇਕ ਕੋਈ ਕੁਛ ਲੈ ਕੇ ਆ ਗਿਆ ਵੀ ਸਾਨੂੰ ਦਾਨ ਕਰ ਦੋ ਹਨਾ। ਆ ਮੰਗਣ ਵਾਲੀ ਤੂੰ ਐ ਲਾ ਲਾ ਵੀ ਦਿਨ ਚ 20-20 ਆਇਆ ਕਰਨਗੇ। ਤੇ ਜੇ ਜੱਟ ਦੀ ਹੁਣ ਫਸਲ ਮਰ ਗਈ, ਦੇਣ ਵਾਲਾ ਕੋਈ ਨਹੀਂ ਆਉਂਦਾ ਵੀ ਨਾ ਜੱਟ ਮੰਗ ਸਕਦਾ ਯਾਰ।
ਗੱਲ ਤਾਂ ਸਹੀ ਆ। ਉਹ ਮੈਂ ਤਾਂ ਨਾ ਥੋੜਾ ਜਿਹਾ ਹੋਰ
ਹੈ ਜੇ ਆਪਣੇ ਵਰਗਾ ਬਈ ਮੰਗਣ ਵੀ ਆਉਣਾ ਤਾਂ ਵੀ ਨਹੀਂ ਕੋਈ ਪਾਉਂਦਾ, ਇਹ ਵੀ ਲਾ ਲਾ ਤੂੰ।
ਉਹ ਗੱਲ ਤਾਂ ਸਹੀ ਆ ਤੇਰੀ। ਚੱਲ ਆਇਆ ਯਾਰ, ਜਿਹਦੇ ਦਾਣਾ ਪਾਣੀ ਤੇ ਜਿਹਦਾ ਨਾਂ ਲੱਗਿਆ ਉਹਨੂੰ ਮਿਲ ਹੀ ਜਾਣਾ। ਚੱਲ ਮੇਰੀ ਗੱਲ ਸੁਣ, ਮੈਂ ਤਾਂ ਉਧਰ ਜਾ ਕੇ ਕੱਖ ਦੇਖਦਾ ਯਾਰ, ਮੈਂ ਵੜਦਾ ਚਰੀ ਫਿਰ ਲੈ ਕੇ ਜਾਣਾ।
ਚੱਲ ਕੋਈ ਨਾ, ਫਿਰ ਕਰਕੇ ਜੇ ਕੋਈ ਗੱਲਬਾਤ ਹੋਈ ਮੈਂ ਤੈਨੂੰ ਦੱਸ ਦੂੰ ਯਾਰ।
ਚੱਲ ਠੀਕ ਹੈ।
ਚੰਗਾ ਠੀਕ ਆ।
ਉਹ ਯਾਰ ਤੈਨੂੰ ਮੈਂ ਹੁਣ ਕੀ ਦੱਸਾਂ ਵੀ ਮੈਂ ਕਿਹੜੀ ਗੱਲ ਤੋਂ ਕਾਹਲੀ ਕਰਦਾ ਸੀਗਾ। ਯਾਰ ਮੈਨੂੰ ਐ ਸੀਗਾ ਵਿਆਹ ਦਾ ਤਾਂ ਕੋਈ ਚੱਕਰ ਹੀ ਨਹੀਂ ਹੈਗਾ ਸੀਗਾ, ਵਿਆਹ ਇੱਥੇ ਨਾ ਹੁੰਦਾ ਕਿਤੇ ਹੋਰ ਹੋ ਜਾਂਦਾ। ਪਰ ਉਹਨੇ ਮੇਰੀ ਜਾਨ ਬਚਾਈ ਸੀਗੀ, ਪੈਸਿਆਂ ਦਾ ਲਾਲਚ ਵੀ ਨਹੀਂ ਕੀਤਾ ਸੀਗਾ। ਮੈਨੂੰ ਐ ਸੀ ਵੀ ਕੱਲ੍ਹ ਨੂੰ ਇਹ ਜਵਾਬ ਨਾ ਦੇ ਦੇਣ। ਜਿਹੜੀ ਕੱਚੀ ਸਕੀਰੀ 'ਚ ਇੰਨਾ ਸਾਥ ਦੇ ਸਕਦੀ ਹੈ, ਵਿਆਹ ਤੋਂ ਬਾਅਦ ਕਿਹੜੀ ਵੀ ਮਰਜ਼ੀ ਮੁਸ਼ਕਲ ਆ ਜਾਂਦੀ ਮੇਰੇ ਤੇ, ਉਹ 'ਚ ਤਾਂ ਸਾਥ ਦਊਗੀ। ਬਾਕੀ ਰੱਬ ਦੇ ਰੰਗ ਹੈ, ਜਿਵੇਂ ਹੋਊਗਾ ਦੇਖੀ ਜਾਊਗੀ।
ਕੀ ਕਰੀ ਜਾਂਦੇ ਹੋ ਜੀ ਤੁਸੀਂ?
ਉਹ ਕੀ ਕਰਨਾ ਸੀ, ਰਾਤ ਹਨੇਰੀ ਆ ਗਈ ਸੀ, ਇਹ ਡਿੱਗ ਨੂੰ ਬਚ ਗਈ ਬਾਬਾ, ਤੇ ਹੁਣ ਚਲਾ ਕੇ ਦੇਖੀ ਚੱਲੀ ਹੈ ਨਹੀਂ, ਹੁਣ ਮਿਸਤਰੀ ਨੂੰ ਦਿਖਾ ਕੇ ਆਉਣਾ ਮਾੜਾ ਜਿਹਾ।
ਅੱਛਾ ਜੀ, ਤੇ ਮੈਂ ਤੁਹਾਨੂੰ ਐਂ ਕਹਿੰਦੀ ਸੀ, ਤੁਸੀਂ ਕੁੜੀ ਨਾਲ ਕੀ ਗੱਲਾਂ ਜੀਆਂ ਕਰੀ ਜਾਂਦੇ ਸੀ?
ਹੂੰ। ਉਹ ਕੁੜੀ ਨਾਲ ਕੀ ਗੱਲਾਂ ਕਰਨੀਆਂ, ਕੁੜੀ ਨਾਲ ਸਾਰੀਆਂ ਗੱਲਾਂ ਕਰ ਲਈਆਂ। ਮੈਂ ਤਾਂ ਕੁੜੀ ਨੂੰ ਲਾਲਚ ਦੇ ਕੇ ਵੀ ਦਿਖਾ ਕਹਿਤਾ ਸੀ ਵੀ ਚੱਲ ਵੀ ਤੂੰ ਜੇ ਤੇਰੇ ਕੋਲ ਪੈਸੇ ਹੈਗੇ ਆ ਤਾਂ ਮੈਨੂੰ ਇਹ ਪੈਸੇ ਦੱਸ ਦੇ, ਤੈਨੂੰ ਮੈਂ ਉਹੀ ਦਾਜ ਚ ਦੇ ਦੂੰਗਾ, ਤੈਨੂੰ ਵਧੀਆ ਸੋਨਾ ਬਣਾ ਕੇ ਦੇ ਦੂੰਗਾ, ਠੀਕ ਹੈ, ਉਹੀ ਰੁਪਈਏ ਤੇਰੇ ਤੇ ਲਾ ਦੂੰਗਾ।
ਅੱਛਾ ਜੀ,
ਮੈਂ ਤਾਂ ਇੰਨੀ ਗੱਲ ਸਾਰੀ ਕਹਿਤੀ ਸੀ। ਕੱਲ ਕੁੜੀ ਨੇ ਆਪਣੀ ਨੂੰ ਤੈਨੂੰ ਪਤਾ ਹੀ ਆ, ਉਹ ਕਹਿੰਦੀ ਪੈਸੇ ਪਈ ਮੇਰੇ ਕੋਲ ਹੈ ਹੀ ਨਹੀਂ, ਜੇ ਮੇਰੇ ਕੋਲ ਪੈਸੇ ਹੁੰਦੇ ਮੈਂ ਤੈਨੂੰ ਜਵਾਬ ਨਹੀਂ ਦਿੰਦੀ ਸੀ।
ਐਵੇਂ ਜਾਣ ਕੇ ਭੋਲੀ ਬਣਦੀ ਐ, ਪੈਸੇ ਤਾਂ ਉਸੇ ਕੋਲ ਹੀ ਐ। ਐ 3.5 ਲੱਖ ਰੁਪਈਆ ਕਿੱਧਰ ਗਿਆ?
ਉਹ ਯਾਰ ਭੈਣ ਤਾਂ ਮੇਰੀ ਐ, ਚੁੱਪ ਮਾਰੀ ਜਾਂਦੀ ਰਹਿੰਦੀ ਐ। ਉਹਦਾ ਪੰਜੀ ਪੰਜੀ ਦਾ ਹੁਣ ਮੈਂ ਉਹਨੂੰ ਪੁੱਛਿਆ ਸੀ ਜੇ ਕੋਈ ਪੈਸੇ ਹੁੰਦੇ, ਮੈਨੂੰ ਉਹਦੇ ਮੂੰਹ ਤੋਂ ਪਤਾ ਲੱਗ ਜਾਂਦਾ ਪੈਸੇ ਉਹਦੇ ਕੋਲ ਹੈ ਨਹੀਂ, ਪੈਸੇ ਤਾਂ ਤੇਰੇ ਕੋਲੇ ਐ।
ਉਹ ਪੈਸੇ ਤਾਂ ਨਾ ਵੱਡੇ ਵੱਡਿਆਂ ਦੇ ਰੰਗ ਬਦਲ ਦਿੰਦੇ ਐ। ਉਹ ਤਾਂ ਫੇਰ ਵੀ ਤੇਰੀ ਭੈਣ ਐ, ਕੀ ਪਤਾ ਅਗਲੀ ਨੂੰ ਐ ਹੋਵੇ ਵੀ ਮੇਰਾ ਕੇਰਾਂ ਬਾਈ ਵਿਆਹ ਕਰ ਦੇ, ਉੱਥੇ ਜਾ ਕੇ ਅਗਲੇ ਨੂੰ ਦੇ ਦੂੰਗੀ।
ਤੂੰ ਆਪਦੀ ਗਲਤੀ ਨਾ ਕੱਢੀ, ਸਾਰਾ ਦਿਨ ਸਾਡੇ ਦੀ ਗਲਤੀ ਕੱਢੀ ਚੱਲਿਆ ਕਰ। ਆਪ ਨਾ ਦੱਸੀ ਵੀ ਤੂੰ ਕਿੱਥੇ ਰੱਖੇ ਪੈਸੇ।
ਓਏ ਮੈਂ ਕਿੱਥੇ ਲੈ ਕੇ ਜਾਣੇ ਆ, ਕਮਲਿਆ ਬੰਦਿਆ, ਮੈਂ ਤਾਂ ਕਿਸੇ ਦਾ ਚੁੰਡੀ ਨਾ ਵਢਾਵਾਂ, ਪੈਸੇ ਵੀ ਮੈਂ ਦੇਊਂ ਜੇ ਮੇਰੇ ਕੋਲੇ ਹੋਣ।
ਫਿਰ ਦੱਸ ਕਿ ਇੱਧਰ ਭੱਗ ਗਏ ਪੈਸੇ, ਪ੍ਰਾਹੁਣਾ ਨਹੀਂ ਲੈ ਕੇ ਗਿਆ ਪੈਸੇ, ਧਰਤੀ ਖਾ ਗਈ ਤੇ ਆਸਮਾਨ ਖਾ ਗਿਆ, ਮੈਨੂੰ ਐ ਨੀ ਸਮਝ ਆਉਂਦੀ ਘਰੋਂ ਫਿਰ ਪੈਸੇ ਕਿੱਧਰ ਗਏ।
ਚੱਲ ਕੋਈ ਨਾ। ਤੇ ਉਹ ਕੀ ਕਰੀ ਜਾਂਦੀ ਸੀ ਮੀਤ?
ਕੁਛ ਨਹੀਂ ਕਰੀ ਜਾਂਦੀ, ਚਾਹ ਬਣਾਈ ਜਾਂਦੀ ਸੀ।
ਉਹ ਚਾਹ ਤਾਂ ਬਣਾ ਲਈ ਉਹਨੇ, ਮੈਂ ਤਾਂ ਉਹਨੂੰ ਥਾਂ ਕਹਿ ਕੇ ਆਈ ਸੀ ਵੀ ਭਾਈ ਪਸ਼ੂਆਂ ਥੱਲੋਂ ਥਾਂ ਸੁੰਭਰ ਦੇ। ਤੇ ਮੈਂ ਤੈਨੂੰ ਐਂ ਕਹਿੰਦੀ ਸੀ, ਅੱਜ ਨਾ ਮੇਰੀ ਭਰਜਾਈ ਨੇ ਆਉਣਾ, ਤੈਨੂੰ ਪਤਾ 4 ਸਾਲਾਂ ਬਾਅਦ ਆਊਗੀ, ਤੇ ਨਾਲੇ ਕੱਦੂ ਦੀ ਸਬਜ਼ੀ ਨਹੀਂ ਮੈਂ ਬਣਾਉਂਦੀ, ਕੋਈ ਚੱਜ ਦੀ ਸਬਜ਼ੀ ਲਿਆ, ਪਨੀਰ ਪਨੂਰ ਲਿਆ।
ਉਹ ਚੱਲ ਕੋਈ ਨਾ, ਪਨੀਰ ਤਾਂ ਲਿਆਉਂਗਾ। ਕੱਲ ਤਾਂ ਮੈਂ ਤੈਨੂੰ ਊਂ ਹੀ ਕਹਿੰਦਾ ਸੀ। ਹੋਰ ਕੀ ਮੁੱਕਿਆ ਪਿਆ ਕੁਛ ਹੋਰ ਤਾਂ ਨਹੀਂ ਮੁੱਕਿਆ?
ਹੋਰ ਕੁਛ ਲਿਆਉਣਾ ਤਾਂ ਬਿਸਕਿਟ ਜਾਂ ਭੁਜੀਆ ਭੁਜੀਆ ਵੀ ਲਿਆਈ, ਅਗਲੇ ਨੂੰ ਚਾਹ ਨਾਲ ਦੇਣਾ ਪੈਂਦਾ।
ਅੱਛਾ।
ਹੂੰ।
ਚੱਲ ਕੋਈ ਨਾ, ਮੈਂ ਫਿਰ LCD ਦਿਖਾ ਕੇ ਆਉਂਗਾ, ਫਿਰ ਨਾਲੇ ਫੜ ਲਿਆਉਂਗਾ ਦੁਕਾਨ ਤੋਂ, ਨਾਲੇ ਪਨੀਰ ਫੜ ਲਿਆਉਂਗਾ।
ਉਹ ਖਰਚੇ ਤਾਂ ਹੋਰ ਹੀ ਨਹੀਂ ਲੋਟ ਆਉਂਦੇ, ਇਹਨੂੰ ਠੀਕ ਕਰਾ ਕੇ ਕੀ ਲੈਣਾ। ਸਾਰਾ ਦਿਨ ਕੁੜੀ ਜੀ ਇਸੇ ਕੰਨੀ ਮੂੰਹ ਚੱਕੀ ਰੱਖਦੀ ਹੈ, ਨਾ ਕੋਈ ਕੰਮ ਧੰਦੇ ਦਾ ਹੱਥ ਪੜੱਥਾ ਲਾਉਂਦੀ ਹੈ। ਹੁਣ ਸਮਾਂ ਦੀ ਇਹ ਖਰਾਬ ਹੋ ਗਈ ਤਾਂ ਅੱਜ ਸਮਾਂ ਦੀ ਪਸ਼ੂਆਂ ਕੰਨੀ ਗਈ ਹੈ।
ਉਹ ਐ ਸੀ, ਉਹ ਚੱਲ ਐ ਸੀ ਕਈ ਵਾਰ ਕੋਈ TV ਮਾੜਾ ਮੋਟਾ ਕੋਈ ਨਾਟਕ ਆਪਾਂ ਦੇਖਿਆ ਜਾਂਦਾ ਤੇ ਲੱਗੀ ਸੋਹਣੀ ਲੱਗਦੀ ਆ ਘਰੇ। ਬਾਕੀ ਕਿੱਡੀ ਗੱਲ ਹੈ, ਮਾੜੀ ਮੋਟੀ ਕੋਈ ਤਾਰ ਹੀ ਹਿੱਲੀ ਉਹ ਵੀ, ਹੋਰ ਇਹ ਤੇ ਖਰਚ ਤਾਂ ਕੀ ਹੋਣਾ।
ਚੱਲ ਮੇਰੀ ਗੱਲ ਸੁਣ, ਇੱਥੇ ਨਾ ਬੈਠਾ ਰਹਿ, ਨਾਲੇ ਤਾਂ ਮੈਂ ਉਹ ਕੁੜੀ ਨੂੰ ਵੇਖਾਂ ਕੀ ਕਰਦੀ ਐ, ਤੇ ਛੇਤੀ ਦੇ ਨਾਲ ਪਨੀਰ ਫੜ ਲਿਆ।
ਫੜ ਲਿਆਉਣਾ ਭਾਵੇਂ।
ਐ ਸਬਜ਼ੀ ਪਹਿਲਾਂ ਹੀ ਬਣਾ ਕੇ ਰੱਖ ਦਾਂਗੇ।
ਬਣਾ ਲੈ ਬਣਾ ਲੈ, ਸਾਰਾ ਕੁਝ ਕਰੇਂਗੀ ਹੁਣ ਤਾਂ ਤੂੰ। ਜਿਹੜੀਆਂ ਗੱਲਾਂ ਮੈਂ ਕਹਿਣਾ ਉਹ ਤਾਂ ਕਰਦੀ ਨਹੀਂ ਗੱਲ। ਬੜਾ ਸਿਆਪਾ ਹੈ। ਚੱਲ ਕੋਈ ਗੱਲ ਨਹੀਂ ਯਾਰ, ਆ ਵੀ ਲਿਆ ਕੇ ਦੇਣਾ ਪਊ ਇਹਨੂੰ। ਠੀਕ ਆ, ਨਾਲੇ ਆ ਦਿਖਾਈ ਉਹਨੇ ਤਾਂ ਮਰੀ ਜਾਂਦੀ ਹੈ। ਕਈ ਵਾਰ ਕੋਈ ਮੈਚ ਆਪਾਂ ਦੇਖਿਆ ਜਾਂਦਾ, ਟਾਈਮ ਪਾਸ ਹੋ ਜਾਂਦਾ। ਕੁਛ ਨਹੀਂ ਹੁੰਦਾ, ਇਹ ਤਾਰ ਆਪੇ ਹੀ ਹਿੱਲੀ ਹੋਊਗੀ, ਖਰਚ ਨੂੰ ਇਹਤੇ ਕੀ ਹੋਇਆ ਮਾੜਾ ਮੋਟਾ। ਨਾਲੇ ਇਹਨਾਂ ਨੂੰ ਸਮਾਨ ਲਿਆ ਦੂੰ।
ਮੀਤ।
ਹਾਂਜੀ ਭਾਬੀ।
ਓਹੋ, ਕਿਹੜੇ ਵੇਲਿਆਂ ਦੀ ਇੱਥੇ ਹੀ ਖਪੀ ਫਿਰ ਜਾਨੀ ਐ ਤੂੰ, ਤੈਨੂੰ ਆਈ ਨਹੀਂ ਪਤਾ ਵੀ ਉਹ ਕੰਮ ਛੇਤੀ ਦਿਨੇ ਨਿਬੇੜ ਲਾਂ?
ਭਾਬੀ ਤੁਹਾਨੂੰ ਪਤਾ ਗੋਹੇ ਕੂੜੇ ਦਾ ਟਾਈਮ ਲੱਗ ਹੀ ਜਾਂਦਾ ਗਾ। ਬਾਕੀ ਮੈਂ ਚੱਕ ਤਾਂ ਸਾਰਾ ਦਿੱਤਾ, ਬਸ ਬੌਂਕਰ ਜੀ ਮਾਰਨ ਵਾਲੀ ਰਹਿ ਗਈ ਇੱਥੇ।
ਮੇਰੀ ਗੱਲ ਸੁਣ, ਅੱਜ ਆਉਣਾ ਮੇਰੀ ਭਰਜਾਈ ਨੇ, ਤੇ ਨਾਲੇ ਤੈਨੂੰ ਪਤਾ ਵੀ ਉਹਨੂੰ ਗਰਦ ਤੋਂ ਅਲਰਜੀ ਐ, ਤੇ ਤੂੰ ਛੇਤੀ ਦਿਨੇ ਕੰਮ ਨਿਬੇੜ ਨਾ।
ਹਾਂ। ਅੱਛਾ ਭਾਬੀ। ਕੋਈ ਗੱਲ ਨਹੀਂ ਭਾਬੀ, ਮੈਂ ਕਹੀ ਨਹੀਂ, ਮੈਂ ਗੋਹਾ ਚੱਕਤਾ ਤੇ ਇਹ ਕੂੜਾ ਕੂੜਾ ਇਕੱਠਾ ਕਰਕੇ ਰਹਿ ਗਿਆ, ਇਹ ਮੈਂ ਚੱਕ ਦਿੰਨੀ ਆ ਹੁਣ। ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਨਿਮੇੜ ਦੂੰ। ਤੁਸੀਂ ਕਿਉਂ ਫਿਕਰ ਕਰੀ ਜਾਂਦੇ ਆ? ਜਿੰਨਾ ਚਾਅ ਤੁਹਾਨੂੰ ਆ ਨਾ ਤੁਹਾਡੀ ਭਾਬੀ ਦਾ, ਮੈਨੂੰ ਵੀ ਹੈਗਾ। ਚੱਲ ਮਸਾਂ ਮਸਾਂ ਕਦੇ ਆਉਂਦੇ ਆ।
ਨਾਲੇ ਮੇਰੀ ਗੱਲ ਸੁਣ, ਤੈਨੂੰ ਕਿੰਨੇ ਵਾਰੀ ਕਹਿਤਾ ਮੈਂ, ਉਹਨੂੰ ਆਹ ਗਰਦ ਤੋਂ ਅਲਰਜੀ ਐ, ਜੇ ਆਪਦਾ ਕੰਮ ਪਹਿਲਾਂ ਨਿਬੇੜ ਲੇਗੀ ਨਾ, ਨਾਲੇ ਤਾਂ ਆਏ ਗਏ ਨੂੰ ਨਹੀਂ ਔਖਾ ਤੇ ਨਾਲੇ ਆਪਾਂ ਨੂੰ ਨਹੀਂ ਔਖਾ। ਤੈਨੂੰ ਪਤਾ ਹੈ ਵੀ ਉਹਦੀ ਦਵਾਈ ਚੱਲਦੀ ਐ ਫਿਰ।
ਕੋਈ ਨਹੀਂ ਭਾਬੀ, ਉਹਨਾਂ ਦੇ ਆਉਣ ਤੋਂ ਪਹਿਲਾਂ ਨਾ ਸਾਰੀ ਸਾਫ਼ ਸਫਾਈ ਕਰ ਦੂੰਗੀ। ਕਦੋਂ ਕੁ ਤੱਕ ਆਉਂਦੇ ਆ ਉਹ?
ਨਾਲੇ ਮੇਰੀ ਗੱਲ ਸੁਣ, ਆ ਜਿਹੜਾ ਆਏ ਮਾਂਜਾ ਮਾਰਦੀ ਐ ਨਾ, ਆਏ ਨਹੀਂ ਮਾਰਦੇ ਹੁੰਦੇ, ਆਏ ਆਏ ਬੈਠ ਕੇ ਮਾਰਦੇ ਹੁੰਦੇ ਆ ਮਾਂਜਾ।
ਹਾਂ।
ਨਾਲੇ ਤਾਂ ਆਹ ਜਿਹੜੇ ਭੋਰੇ ਝੋਰੇ ਆ ਇਹ ਇਕੱਠੇ ਹੋ ਜਾਣ। ਤੈਨੂੰ ਕਿੰਨੇ ਵਾਰੀ ਸਮਝਾਵਾਂ?
ਚੱਲ ਕੋਈ ਨਹੀਂ ਭਾਬੀ, ਉਹ ਖੈਰ ਨੂੰ ਹੀ ਆਉਂਦੇ ਆ।
ਖੈਰ ਤਾਂ ਕਾਹਦੀ ਐ, ਤੈਨੂੰ ਪਤਾ ਤਾਂ ਹੈਗਾ ਜਿਹੜਾ ਵਿਚੋਲੇ ਨੇ ਆ ਕੇ ਨਵਾਂ ਪੰਗਾ ਛੇੜਿਆ। ਉਹ ਮੈਂ ਆਪਦੀ ਭਰਜਾਈ ਤੋਂ ਰਾਏ ਲੈਣੀ ਐ, ਤੇ ਨਾਲੇ ਰਾਤਾਂ ਕੱਟਣ ਵੇਲੇ ਤਾਂ ਆਪਣਾ ਘਰ ਥਿਆ ਜਾਂਦਾ, ਤੇ ਕੋਈ ਐ ਨਹੀਂ ਬੰਦਾ ਵੇਖਦਾ ਵੀ 6 ਮਹੀਨੇ ਠਹਿਰ ਜਗੇ।
ਭਾਬੀ ਜੀ ਦੇਖੋ, ਇਹ 'ਚ ਮੇਰਾ ਕੀ ਕਸੂਰ ਆ? ਚਲੋ ਉਹਨਾਂ ਤੇ ਬਿਪਤਾ ਪਈ, ਨਾਲੇ ਰਾਤ ਕੱਟਣ ਦਾ ਤਾਂ ਤੁਸੀਂ ਉਹਨਾਂ ਨੂੰ ਕਹਿਤਾ ਸੀ ਵੀ ਰਹਿ ਪੋ, ਉਹਨਾਂ ਨੇ ਤਾਂ ਦਿਨੇ ਦਿਨੇ ਮੁੜ ਜਾਣਾ ਸੀਗਾ। ਤੁਸੀਂ ਮੈਨੂੰ ਕਹੀ ਜਾਂਦੇ ਰਹਿੰਦੇ ਹੋ।
ਹਜੇ ਰਹਿੰਦਾ ਖੁੰਦਾ ਆਹ 3.5 ਲੱਖ ਰੁਪਏ ਦਾ ਇਲਜ਼ਾਮ ਲਾਤਾ।
ਭਾਬੀ ਦੇਖ, ਵੀਰਾ ਤਾਂ ਜਿੱਥੇ ਤੱਕ ਮੈਨੂੰ ਕਹਿੰਦਾ ਸੀ ਨਾ, ਉਹ ਤਾਂ ਇਹੀ ਕਹਿੰਦਾ ਸੀ ਵੀ ਉਹਨੇ 3.5 ਲੱਖ ਰੁਪਏ ਦਾ ਤਾਂ ਕੋਈ ਵੇਰਵਾ ਹੀ ਨਹੀਂ ਪਾਇਆ, ਤੇ ਤੁਸੀਂ ਕਹੀ ਨੇ ਇਲਜ਼ਾਮ ਲਾਤਾ। ਕਿਸੇ ਭਲੇ ਇਨਸਾਨ ਤੇ ਨਾ ਇਹੋ ਜਿਹਾ ਇਲਜ਼ਾਮ ਤੁਸੀਂ ਨਾ ਲਾਓ। ਅਗਲਾ ਜਦੋਂ ਚੁੱਪ ਆ ਪੈਸੇ ਪਿੱਛੇ, ਫਿਰ ਆਪ ਕਿਉਂ ਰੌਲਾ ਪਾਈ ਜਾਂਦੇ ਹੋ ਤੁਸੀਂ? ਮੈਨੂੰ ਸਮਝ ਨਹੀਂ ਆਉਂਦੀ। ਉਹ ਕਹਿੰਦੇ ਹੁੰਦੇ ਆ ਨਾ, ਉਲਟਾ ਚੋਰ ਦੋ ਕੋਤਵਾਲ ਕੋ ਡਾਟੇ, ਫਿਰ ਤਾਂ ਉਹ ਗੱਲ ਆ ਵੀ ਅਗਲਾ ਕਹਿੰਦਾ ਚੋਰ ਦੇ ਪੈਰ ਨਹੀਂ ਹੁੰਦੇ। ਜਦੋਂ ਆਪਾਂ ਬਾਰ-ਬਾਰ ਪੈਸਾ ਪੈਸਾ ਕਰੀ ਜਾਵਾਂਗੇ, ਉਹ ਇਲਜ਼ਾਮ ਆਪਣੇ ਤੇ ਹੀ ਆ ਜਾਣਾ ਸਾਰਾ।
ਨਾ ਮੇਰੀ ਗੱਲ ਸੁਣ, ਹਜੇ ਤਾਂ ਤੇਰਾ ਕੱਲਾ ਮੰਗਣਾ ਹੋਇਆ, ਹਜੇ ਕਿਹੜਾ ਵਿਆਹ ਕੇ ਤੂੰ ਉਸ ਘਰੇ ਗਈ ਐ? ਤੂੰ ਅੱਜ ਤੋਂ ਹੀ ਉਹਨਾਂ ਦੀਆਂ ਹਮਾਇਤਾਂ ਜੀਆਂ ਲੈਨੀ ਐ, ਕੀ ਗੱਲ ਐ?
ਭਾਬੀ ਹਮਾਇਤਾਂ ਕਾਹਨੂੰ ਲੈਣੀ ਆ, ਉਹ ਤਾਂ ਮੈਨੂੰ ਵੀਰੇ ਨੇ ਕਹਿਤਾ ਸੀ, ਮੈਂ ਉਹੀ ਗੱਲ ਤੁਹਾਡੇ ਕੋਲ ਕਰਤੀ ਵੀ ਉਹਨਾਂ ਨੇ ਕੋਈ ਪੈਸਿਆਂ ਬਾਰੇ ਕੋਈ ਵੇਰਵਾ ਨਹੀਂ ਪਾਇਆ, ਤਾਂ ਮੈਂ ਕਹਿਤਾ ਹਮਾਇਤ ਕਰਾ ਕੇ ਦੇਖ ਮੈਂ ਕੀ ਉਹਨਾਂ ਨੂੰ ਇੰਨਾ ਜਾਣਦੀ ਆ, ਹਜੇ ਮੈਂ ਉਹਨਾਂ 'ਚ ਗਈ ਨਹੀਂ ਕਰੀ ਨਹੀਂ ਹੈਗੀ। ਤੁਸੀਂ ਤਾਂ ਉਹੀ ਬਸ ਕਰਦੇ ਰਹਿੰਦੇ ਮੈਨੂੰ। ਚਲੋ ਕੋਈ ਨਹੀਂ ਭਾਬੀ, ਮੈਨੂੰ ਕੰਮ ਕਰ ਲੈਣ ਦਿਓ।
ਨਾ ਮੇਰੀ ਗੱਲ ਸੁਣ, ਜਿਵੇਂ ਤੈਨੂੰ ਐ ਫਿਕਰ ਜਾਂ ਨਹੀਂ ਲੱਗਦਾ ਤੇਰੇ ਮੂੰਹ ਤੇ, ਤੇ ਕਿਤੇ ਤੂੰ ਪੈਸੇ ਤੂੰ ਤਾਂ ਨਹੀਂ ਚੱਕੇ?
ਭਾਬੀ ਜੇ ਮੈਂ ਪੈਸੇ ਚੱਕ ਵੀ ਲਊਂਗੀ, ਪਹਿਲਾਂ ਇਹ ਗੱਲ ਦੱਸੋ ਮੈਂ ਉਹ ਪੈਸਿਆਂ ਦਾ ਕਰਾਉਣਾ ਕੀ ਹੈ ਵੀ ਮੈਂ ਕਿਉਂ ਚੱਕੂੰ? ਨਾਲ ਮੈਂ ਪੈਸੇ ਚੱਕਦੀ ਕਿਹਦੇ? ਉਹਦੇ ਨਾਲ ਜਿਹਦੇ ਨਾਲ ਮੈਂ ਮੰਗੀ ਹੋਈ ਆ। ਆਖਰ ਨੂੰ ਉਹਦਾ ਪੈਸਾ ਤੇ ਮੇਰਾ ਪੈਸਾ ਕੀ ਫਰਕ ਰਹਿ ਗਿਆ? ਉਸੇ ਘਰੇ ਮੈਂ ਜਾਣਾ, ਆਪਦੇ ਘਰ ਦਾ ਨੁਕਸਾਨ ਪਹਿਲਾਂ ਹੀ ਕਰੂੰਗੀ ਮੈਂ। ਮੈਂ ਨਹੀਂ ਚੱਕੇ ਚੁੱਕੇ ਕੋਈ ਪੈਸੇ।
ਨਾ ਮੇਰੀ ਗੱਲ ਸੁਣ, ਜੇ ਤੂੰ ਨਹੀਂ ਚੱਕੇ, ਹੋਰ ਦੱਸ ਕਿਹਨੂੰ ਪਤਾ ਸੀ? ਤੈਨੂੰ ਪਤਾ ਸੀ, ਮੈਨੂੰ ਪਤਾ ਸੀ।
ਭਾਬੀ ਦੇਖੋ, ਰੋਜ਼ ਰੋਜ਼ ਇਹ ਗੱਲਾਂ ਨਾ ਲੈ ਕੇ ਬੈਠੋ ਤੇ ਮੈਨੂੰ ਕੰਮ ਕਰ ਲੈਣ ਦਿਓ। ਫਿਰ ਉਹਨਾਂ ਨੇ ਵੀ ਆ ਜਾਣਾ ਤੁਹਾਡੇ ਭਰਜਾਈ ਨੇ, ਮੁੜ ਕੇ ਅਗਲਾ ਕਹਿ ਦਿੰਦਾ ਇਹਨਾਂ ਦੇ ਘਰੇ ਕਿੰਨਾ ਗੰਦ ਪਿਆ, ਉਹ ਭੈੜਾ ਲੱਗਦਾ ਅਗਲੇ ਨੇ ਤਾਂ ਆਪਾਂ ਨੂੰ ਹੀ ਕਹਿਣਾ।
ਹੋਰ ਅਗਲੇ ਨੇ ਤਾਂ ਕਹਿਣਾ ਹੀ ਆ, ਅਗਲਾ ਆਖੂਗਾ ਦੋ ਬੁੜੀਆਂ ਘਰੇ ਤੇ ਘਰੇ ਗੰਦ ਪਾਈ ਫਿਰਦੀਆਂ। ਹੁਣ ਮੈਂ ਚੌਂਤਰੇ ਦਾ ਕਰਾਂ ਕਿ ਇੱਧਰ ਪਸ਼ੂਆਂ ਕੰਨੀ ਹੋਵਾਂ? ਨਾਲੇ ਭਾਈ ਉਹ ਜਿਹੜਾ ਪਾਣੀ ਜਿਹਾ ਨਾ ਖੜਾ ਤੇ ਉਹਨੂੰ ਕਸਗੇ ਨਾਲ ਨਾ ਉਰੇ ਖਾਲੀ ਜੀ ਬਣਾ ਕੇ ਪਾਣੀ ਕੱਢ ਦੇ।
ਕੋਈ ਨਹੀਂ ਭਾਬੀ, ਕੱਢ ਦਿੰਨੀ ਆ, ਤੁਸੀਂ ਕਿਉਂ ਫਿਕਰ ਕਰਦੇ ਹੋ?
ਹੋਰ ਰਾਤ ਨੂੰ ਪਸ਼ੂ ਬੰਨਣੇ ਹੁੰਦੇ।
ਤੁਹਾਨੂੰ ਪਤਾ ਹੀ ਹੈ ਪਸ਼ੂਆਂ ਦਾ ਮੈਂ ਕਰਦੀ ਹਾਂ, ਚੌਂਕੇ ਚੁੱਲ੍ਹੇ ਦਾ ਤੁਸੀਂ ਕਰਦੇ ਹੋ। ਜਾਂ ਕਰ ਲਓ ਜਾ ਕੇ, ਇੱਥੇ ਮੈਂ ਆਪੇ ਕਰ ਲੂੰਗੀ।
ਤੂੰ ਚੱਲ ਕੱਪੜੇ ਜੇ ਤਾਂ ਤੂੰ ਵਧੀਆ ਨਵੇਂ ਜੇ ਪਾ ਲਏ, ਵਧੀਆ ਮੂੰਹ ਸਿਰ ਤਾਂ ਲਿਪ ਪੋਚ ਲਿਆ, ਕੰਮ ਨਹੀਂ ਚੱਜ ਨਾਲ ਕਰਦੀ।
ਲੈ, ਮੈਨੂੰ ਭਾਬੀ ਦੀ ਸਮਝ ਨਹੀਂ ਆਉਂਦੀ, ਘੁੰਮ ਘੁਮਾ ਕੇ ਇੱਕੋ ਹੀ ਗੱਲ ਦਾ ਰੱਟਾ, ਘੁੰਮ ਘੁਮਾ ਕੇ ਇੱਕੋ ਹੀ ਗੱਲ ਦਾ ਰੱਟਾ। ਮੈਂ ਦੱਸ ਤੁਹਾਨੂੰ ਪੈਸੇ ਕਿੱਥੋਂ ਦੇ ਦਾਂ?
ਮੀਤ,
ਹਾਏ, ਤੁਸੀਂ ਕੌਣ? ਹਾਏ ਹਾਏ, ਤੁਸੀਂ ਇੱਥੇ ਕਿਵੇਂ?
ਮੀਤ, ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨ ਆਇਆ ਸੀਗਾ।
ਮੇਰੀ ਗੱਲ ਸੁਣੋ ਜੀ, ਮੈਂ ਨਾ ਤੁਹਾਡੇ ਨਾਲ ਕੋਈ ਜ਼ਰੂਰੀ ਗੱਲ ਨਹੀਂ ਕਰਨਾ ਚਾਹੁੰਦੀ। ਪਲੀਜ਼ ਤੁਹਾਡੇ ਮੂਹਰੇ ਹੱਥ ਬੰਨ੍ਹਦੀ ਹਾਂ, ਇੱਥੋਂ ਵਗ ਜਾਓ। ਮੇਰੀ ਭਾਬੀ ਤਾਂ ਪਹਿਲੇ ਨਹੀਂ ਮੇਰਾ ਖਹਿੜਾ ਛੱਡਦੀ, ਉੱਤੋਂ ਰੱਬ ਨਾ ਕਰੇ ਉਹਨਾਂ ਨੇ ਦੇਖ ਲਿਆ ਨਾ, ਸਾਡੇ ਘਰੇ ਕਲੇਸ਼ ਪੈ ਜਾਣਾ। ਤੂੰ ਛੇਤੀ ਜਿਹਾ ਵਗ ਜਾ ਇੱਥੋਂ, ਮੈਂ ਕੋਈ ਗੱਲ ਨਹੀਂ ਕਰਨਾ ਚਾਹੁੰਦੀ ਤੁਹਾਡੇ ਨਾਲ।
ਓਹੋ ਕੋਈ ਗੱਲ ਨਹੀਂ, ਤੂੰ ਘਬਰਾ ਨਾ, ਆਸੇ-ਪਾਸੇ ਕੋਈ ਨਹੀਂ ਹੈਗਾ। ਦੇਖ ਮੇਰੀ ਗੱਲ ਸੁਣ, ਮੈਂ ਤਾਂ ਤੇਰਾ ਸਿਰਫ ਧੰਨਵਾਦ ਕਰਨ ਆਇਆ ਸੀਗਾ। ਉਹਦੇ ਨਾ ਤਾਂ ਤੇਰੇ ਕੋਲ ਸਮਾਂ ਸੀਗਾ ਨਾ ਮੇਰੇ ਕੋਲ ਸੀਗਾ।
ਮੇਰੀ ਗੱਲ ਸੁਣੋ ਜੀ, ਉਹ ਤੁਹਾਡੀ ਅਮਾਨਤ ਸੀ ਤੇ ਤੁਹਾਡੇ ਤੱਕ ਪਹੁੰਚ ਗਈ, ਉਹ ਮੇਰਾ ਫਰਜ਼ ਬਣਦਾ ਸੀਗਾ ਇਨਸਾਨੀਅਤ ਤੌਰ ਤੇ, ਠੀਕ ਆ? ਬਸ ਇੰਨਾ ਹੀ ਬਹੁਤ ਆ।
ਵੀ ਜਿਹੜੇ ਮੈਂ ਤੁਹਾਡੇ ਪੈਸੇ ਤੁਹਾਡੇ ਤੱਕ ਪਹੁੰਚਾਤੇ, ਮੈਨੂੰ ਕੋਈ ਧੰਨਵਾਦ ਦੀ ਲੋੜ ਨਹੀਂ ਹੈਗੀ।
ਓਹੋ, ਜੇ ਤੇਰਾ ਕੋਈ ਫਰਜ਼ ਸੀਗਾ ਤਾਂ ਮੇਰਾ ਵੀ ਕੋਈ ਫਰਜ਼ ਸੀਗਾ। ਦੇਖ, ਮੈਂ ਉਹਨਾਂ ਚੋਂ ਨਹੀਂ ਹੈਗਾ ਵੀ ਮੈਂ ਕੋਈ ਰਿਸ਼ਤਾ ਖਤਮ ਕਰ ਦੂੰਗਾ। ਪਹਿਲਾਂ ਮੈਂ ਵੀ ਸੋਚਿਆ ਸੀਗਾ ਵੀ ਇਹੋ ਜਿਹੇ ਪਰਿਵਾਰ ਨਾਲੋਂ ਵਰਤਣ ਨਾਲੋਂ ਤਾਂ ਬੰਦਾ ਐਂ ਚੰਗਾ, ਪਰ ਘਰੇ ਜਾ ਕੇ ਨਾ ਮੈਂ ਵੀ ਸੋਚਿਆ ਵੀ ਚੱਲ ਉਹ ਤਾਂ ਤੇਰੇ ਭਰਾ ਭਰਜਾਈ ਜਿਹੇ ਜਿਹੇ ਹੈਗੇ ਆ, ਹੈਗੇ ਆ, ਵੀ ਤੇਰਾ ਕੀ ਕਸੂਰ ਆ। ਤੇ ਬਾਕੀ ਰਹੀ ਗੱਲ ਵੀ ਅੱਜ ਕੱਚੀ ਸਕੀਰੀ ਆ, ਤੂੰ ਉਹਦੇ ਵਿੱਚ ਇੰਨਾ ਮੇਰਾ ਸਾਥ ਦਿੱਤਾ, ਮੇਰੀ ਜਾਨ ਬਚਾਤੀ, ਇਹੋ ਜਿਹਾ ਜੀਵਨ ਸਾਥੀ ਮੈਨੂੰ ਕਿੱਥੋਂ ਮਿਲ ਜੂਗਾ? ਮੈਂ ਤਾਂ ਇਕੱਲਾ ਤੈਨੂੰ ਮੀਤ ਇਹ ਕਹਿਣ ਆਇਆ ਸੀਗਾ ਵੀ ਦੇਖ, ਘਰੇ ਵਿਚੋਲਾ ਮੈਂ ਇਸੇ ਕਰਕੇ ਹੀ ਭੇਜਿਆ ਸੀਗਾ, ਨਾ ਕਿ ਕੋਈ ਹੋਰ ਗੱਲ ਕਰਕੇ ਭੇਜਿਆ ਸੀਗਾ। ਮੈਨੂੰ ਐਂ ਆ ਵੀ ਵਿਆਹ ਤਾਂ ਮੈਂ ਤੇਰੇ ਨਾਲ ਹੀ ਕਰਵਾਉਂਗਾ, ਚਾਹੇ ਦੁਨੀਆ ਇੱਧਰ ਦੀ ਉੱਧਰ ਹੋ ਜੇ।
ਦੇਖੋ ਜੀ, ਇਹ 'ਚ ਮੈਂ ਕੁਛ ਨਹੀਂ ਕਹਿ ਸਕਦੀ ਹੈਗੀ। ਚਲੋ ਜੇ ਹੋਣਾ ਹੋਇਆ ਤਾਂ ਹੋ ਜਾਊਗਾ, ਨਹੀਂ ਤਾਂ ਚੱਲ ਕੋਈ ਗੱਲ ਨਹੀਂ। ਤੇ ਬਾਕੀ ਹੁਣ ਨਾ ਤੁਸੀਂ, ਮੈਨੂੰ ਤਾਂ ਡਰ ਹੀ ਲੱਗੀ ਜਾਂਦਾ, ਸਾਡੇ ਨਾ ਰਿਸ਼ਤੇਦਾਰਾਂ ਨੇ ਆਉਣਾ ਸੀ ਵੀ ਉਹ ਆ ਨਾ ਜਾਣ, ਤਾਂ ਕਰਕੇ ਨਾ ਤੁਸੀਂ ਜਾਓ ਇੱਥੋਂ, ਮੈਂ ਤਾਂ ਕਹਿੰਦੀ ਆ।
ਅੱਛਾ।
ਪਹਿਲਾਂ ਮੈਂ ਤਾਂ ਡਰ ਹੀ ਗਈ ਸੀ, ਮੈਂ ਕਿਹਾ ਪਤਾ ਨਹੀਂ ਕੌਣ ਆ ਮੂੰਹ ਬੰਨ ਕੇ ਆ ਗਿਆ।
ਉਹ ਨਹੀਂ ਮੀਤ, ਮੈਂ ਦੇਖ ਮੈਂ ਵੀ ਨਹੀਂ ਚਾਹੁੰਦਾ ਵੀ ਤੇਰੀ ਕੋਈ ਬਦਨਾਮੀ ਹੋਵੇ। ਮੈਂ ਵੀ ਸਾਰਾ ਪਾਸੇ ਦੇਖ ਕੇ ਹੀ ਆਇਆ, ਐਡਾ ਮੈਂ ਵੀ ਕਮਲਾ ਨਹੀਂ ਹੈਗਾ। ਸਿਰਫ ਮੈਂ ਇਹ ਗੱਲ ਕਰਨ ਆਇਆ ਸੀਗਾ ਵੀ ਵਿਆਹ ਮੈਂ ਤੇਰੇ ਨਾਲ ਕਰਾਉਂਗਾ, ਵੀ ਇੱਕ ਇੰਨਾ ਕੁ ਜ਼ਰੂਰ ਕਰਦੀ, ਜੇ ਘਰੇ ਕੋਈ ਗੱਲਬਾਤ ਹੁੰਦੀ ਹੋਈ ਉਹ ਸੰਭਾਲਣਾ ਤੇਰੀ ਜ਼ਿੰਮੇਵਾਰੀ ਹੈ, ਕਿਸੇ ਨੂੰ ਕਹਿ ਕੇ ਆਪਦੇ ਰਿਸ਼ਤੇਦਾਰ ਨੂੰ। ਠੀਕ ਹੈ, ਮੈਂ ਉਹ ਵੀ ਗੱਲ ਤੇਰੀ ਸਮਝਦਾ ਵੀ ਕੁੜੀ ਘਰੇ ਨਹੀਂ ਕਹਿ ਸਕਦੀ ਹੁੰਦੀ ਮੈਂ ਉੱਥੇ ਵਿਆਹ ਕਰਾਉਣਾ। ਇਸ ਕਰਕੇ ਕਹਿਣਾ ਵੀ ਘਰ ਦਾ ਮੈਨੂੰ ਜੋ ਵੀ ਹਾਲਾਤ ਹੋਏ ਕਿਸੇ ਕਿਵੇਂ ਨਾ ਕਿਵੇਂ, ਚਾਹੇ ਫੋਨ ਤੇ ਮੈਨੂੰ ਦੱਸਦੇ ਰਹੀਂ। ਅਖੀਰ ਨੂੰ ਬਰਾਤ ਲੈ ਕੇ ਮੈਂ ਹੀ ਪਹੁੰਚਣਾ ਇੱਥੇ।
ਠੀਕ ਹੈ ਜੀ, ਕੋਈ ਨਹੀਂ।
ਚੱਲ ਠੀਕ ਆ, ਹੁਣ ਤੂੰ ਜਾ, ਮੈਂ ਵੀ ਜਾਣਾ।
ਠੀਕ ਹੈ ਜੀ।
ਹਾਂ, ਤੇ ਪੈਸਿਆਂ ਦੀ ਫਿਕਰ ਨਾ ਕਰੀ, ਪੈਸੇ ਮੇਰੇ ਕੋਲ ਪਹੁੰਚ ਗਏ ਸੀ। ਤੇ ਨਾ ਹੀ ਇਹ ਫਿਕਰ ਕਰੀ ਵੀ ਖਬਰੇ ਵੀ ਬੰਟੂ ਨੇ ਰਿਸ਼ਤਾ ਤੋੜਤਾ, ਇਹੋ ਜੀ ਕੋਈ ਗੱਲ ਨਹੀਂ ਹੈਗੀ। ਮੈਂ ਤੈਨੂੰ ਇਹੀ ਗੱਲ ਦੱਸਣ ਆਇਆ ਸੀ। ਚੱਲ ਵਗ ਜਾ, ਤੇਰੀ ਭਾਬੀ ਮਗਰ ਨਾ ਆ ਜਾਏ ਕਿਤੇ।
ਕੋਈ ਨਾ। ਠੀਕ ਹੈ ਜੀ। ਹਾਏ ਹਾਏ ਵੀ ਰੱਬਾ, ਦੇਖਿਆ ਤਾਂ ਨਹੀਂ ਕਿਤੇ ਭਾਬੀ ਨੇ ਜਾਂ ਵੀਰੇ ਨੇ? ਜੇ ਦੇਖ ਲਿਆ ਨਾ ਸੱਚੀ ਇਹਨਾਂ ਨੇ ਤਾਂ ਮੇਰੇ ਤੇ ਸ਼ੱਕ ਕਰ ਲੈਣਾ। ਭਾਬੀ ਤਾਂ ਅੱਗੇ ਹੀ ਸ਼ੱਕ ਕਰਦੀ ਰਹਿੰਦੀ ਆ ਵੀ ਪੈਸੇ ਤੂੰ ਹੀ ਦਿੱਤੇ ਆ, ਫਿਰ ਤਾਂ ਕਹਿੰਦੇ ਹੁੰਦੇ ਸ਼ੱਕ ਯਕੀਨ 'ਚ ਹੀ ਬਦਲ ਜਾਣਾ ਜੇ ਕਿਤੇ ਦੇਖ ਲੈਂਦੇ। ਸ਼ੁਕਰ ਆ ਮੇਰਾ ਮਾਲਕਾ ਵੀ ਕਿਸੇ ਨੇ ਦੇਖਿਆ ਨਹੀਂ ਹੈਗਾ। ਹਾਏ ਹਾਏ, ਮੇਰੇ ਤਾਂ ਸੱਚੀ ਨਾ ਸਾਹ ਹੀ ਕੱਢਤੇ ਸੀਗੇ ਇੱਕਦਮ ਆ ਕੇ। ਚੱਲ ਹੁਣ ਮੈਂ ਵੀ ਜਾਵਾਂ ਛੇਤੀ।
ਇਹਨੇ ਤਾਂ ਉਹੀ ਕੰਮ ਕਰਤਾ।
ਕੀ ਹੋ ਗਿਆ ਭਾਬੀ?
ਨਾ ਤੈਨੂੰ ਸ਼ਰਮ ਨਹੀਂ ਆਉਂਦੀ? ਤੂੰ ਇੱਧਰ ਕੀ ਕਰਦੀ ਸੀ?
ਭਾਬੀ ਸ਼ਰਮ ਆ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ? ਮੈਂ ਤਾਂ ਕੀ ਕਰਨਾ, ਕੂੜੇ ਸੁੱਟ ਕੇ ਆਈ ਹਾਂ ਮੈਂ ਤਾਂ।
ਨਾ ਤੇਰਾ ਮੂੰਹ ਕਿਵੇਂ ਉੱਡਿਆ ਪਿਆ?
ਕੁਛ ਨਹੀਂ ਭਾਬੀ, ਉਹ ਤਾਂ ਨਾ ਬਸ ਬਾਹਲੇ ਚਿਰ ਦੀ ਗੋਹਾ ਕੂੜਾ ਸੁੱਟੀ ਜਾਂਦੇ, ਗਰਮੀ ਨਾਲ ਹੋ ਗਿਆ। ਕੀ ਗੱਲ ਕੀ ਹੋ ਗਈ?
ਨਾ ਤੈਨੂੰ ਪਤਾ ਨਹੀਂ ਵੀ ਗੋਹਾ ਕੂੜਾ ਕਿਹੜੇ ਵੇਲੇ ਦਾ ਲੱਗੀ ਐ ਤੂੰ ਸਿੱਟਣ? ਸਾਰਾ ਤੂੰ ਹੀ ਸਿੱਟਣਾ। ਤੂੰ ਐ ਸੋਚਦੀ ਹੋਏਂਗੀ ਵੀ ਭਾਬੀ ਸਿੱਟੂਗੀ।
ਹਾਏ ਹਾਏ, ਨਹੀਂ ਨਹੀਂ ਭਾਬੀ, ਕੂੜਾ ਤਾਂ ਮੈਂ ਹੀ ਸਿੱਟੂਗੀ, ਮੈਂ ਕਿਵੇਂ ਸੋਚੂਗੀ?
ਨਾ ਤੂੰ ਐਡਾ ਲੰਮਾ ਹੌਂਕਾ ਜਿਹਾ ਕਿਵੇਂ ਲਿਆ, ਕੀ ਗੱਲ ਐ?
ਭਾਬੀ ਕੋਈ ਗੱਲ ਨਹੀਂ ਹੈਗੀ, ਤੁਸੀਂ ਕੀ ਦੇਖੀ ਜਾਂਦੇ ਹੋ? ਕੀ ਆ ਉੱਧਰ? ਮੈਨੂੰ ਤਾਂ ਦਿਸਿਆ ਨਹੀਂ।
ਨਾ ਤੂੰ ਮਗਰ ਮੁੜ ਮੁੜ ਕੇ ਵੇਖੀ ਜਾਨੀ ਐ, ਕੌਣ ਸੀ?
ਭਾਬੀ ਕੋਈ ਨਹੀਂ।
ਭਾਬੀ ਕੁਛ ਨਹੀਂ, ਉਧਰ ਤਾਂ ਨਾ ਕੁੱਤਾ ਸੀ, ਮੈਨੂੰ ਲੱਗਦਾ ਹਲਕਿਆ ਹੋਇਆ ਸੀ, ਉਹਦੇ ਮੂੰਹ ਚੋਂ ਝੱਗ ਵੀ ਨਿਕਲੀ ਜਾਂਦੀ ਸੀ। ਮੈਂ ਤਾਂ ਡਰਦੀ ਸੀ, ਤਾਂ ਹੀ ਮੈਂ ਤੂੰ ਕਹੀ ਜਾਂਦੀ ਆ ਨਾ ਵੀ ਤੇਰਾ ਰੰਗ ਜਿਹਾ ਉੱਡਿਆ, ਬਸ ਆਹੀ ਗੱਲ ਆ, ਹੋਰ ਤਾਂ ਕੀ ਹੋਣੀ ਆ।
ਨਾ ਮੇਰੀ ਗੱਲ ਸੁਣ, ਤੈਨੂੰ ਆਏ ਹੋਊਗਾ ਵੀ ਭਾਬੀ ਆ ਕੇ ਗੋਹਾ ਚੱਕੂਗੀ, ਮੈਂ ਹੁਣ ਰੋਟੀ ਟੁੱਕਦਾ ਨਾ ਕਰਾਂ?
ਹਾਂ
ਨਾਲੇ ਤੈਨੂੰ ਮੈਂ ਕਿਹਾ ਵੀ ਮੇਰੀ ਭਰਜਾਈ ਨੇ ਆਉਣਾ, ਨਾਲੇ ਆਏ ਗਏ ਤੋਂ ਨਾ ਬੇਇੱਜ਼ਤੀਆਂ ਨਾ ਕਰਵਾਇਆ ਕਰ।
ਭਾਬੀ ਨਹੀਂ ਕਰਾਉਂਦੀ, ਚੱਲ ਫਿਰ ਮੈਨੂੰ ਅੰਦਰ ਤਾਂ ਲੰਘਣ ਦੇ, ਤੇ ਕੀੜਾ ਦਾ ਭੌਣ ਜਾਉ ਮੱਦੂੰਗੀ ਮੈਂ।
ਚੰਗਾ ਆ ਜਾ।
ਚੱਲ।